ਉਹ ਜੋਤੀ, ਉਹ ਮੈਂ ਤੈਨੂੰ ਮੈਂ ਤੈਨੂੰ ਐਂ ਕਹਿੰਦਾ ਸੀਗਾ।
ਹਾਂ ਦੱਸ, ਕੀ ਕਹਿੰਦਾ ਸੀ?
ਉਹ ਮੈਂ ਐਂ ਕਹਿੰਦਾ ਸੀਗਾ, ਉਹ ਅੱਜ ਕੰਮ ਵਾਲੀ ਆ ਨਿੱਕੀ ਜਿਹੜੀ ਆਪਣੀ, ਉਹ ਲੇਟ ਆਊਗੀ, ਉਹਨੂੰ ਥੋੜਾ ਜਿਹਾ ਕੰਮ ਆ ਕਰੇ।
ਕਿਉਂ, ਉਹਨੂੰ ਕੀ ਕੰਮ? ਉਹਨੇ ਸ਼ਰਮ ਹੀ ਲਾ ਰੱਖੀ ਹੈਗੀ, ਪੈਸੇ ਦੇਣ ਵਾਲੇ ਤਾਂ ਉਹਦੀ ਕਹਿ ਦਿੰਦੀ ਆ ਦੇ ਦੋ ਦੇ ਦੋ, ਜਦੋਂ ਕੰਮ ਹੁੰਦਾ ਉਦੋਂ ਆਉਂਦੀ ਨਹੀਂ ਹੈਗੀ ਗੀ।
ਉਹ ਇਹਦੀ ਲੱਖ ਮਜਬੂਰੀ ਹੁੰਦੀ ਆ, ਹੁਣ ਅਗਲਾ ਦੱਸਦਾ ਥੋੜੀ ਆ ਸਾਰੀ ਗੱਲ। ਹੁਣ ਤਾਂ ਫੋਨ ਆਇਆ ਸੀਗਾ, ਕਹਿੰਦੀ ਲੱਕੀ ਮੈਂ ਲੇਟ ਆਊਂਗੀ। ਮੈਂ ਕਿਹਾ ਕੋਈ ਗੱਲ ਨਹੀਂ ਨਿੱਕੀ, ਲੇਟ ਆ ਜਾਈਂ, ਕਿੱਡੀ ਗੱਲ ਆ।
ਤੈਨੂੰ ਬੜੇ ਫੋਨ ਕਰਦੀ ਆ, ਮੇਰੇ ਕੋਲ ਉਹਦਾ ਨੰਬਰ ਨਹੀਂ ਹੈਗਾ?
ਪਤਾ ਨਹੀਂ ਫਿਰ।
ਨਾ ਉਹਦੇ ਕੋਲ ਮੇਰਾ ਨੰਬਰ ਨਹੀਂ ਹੈਗਾ, ਤੈਨੂੰ ਬੜੇ ਫੋਨ ਕਰਦੀ ਹੈਗੀ ਉਹ।
ਉਹ ਫਿਰ ਤੂੰ ਆਪਦਾ ਨੰਬਰ ਦੇ ਦੇ ਯਾਰ, ਮੇਰੇ ਨਾਲ ਲੜਨ ਬਹਿ ਜਾਨੀ ਆ।
ਦਿੱਤਾ ਹੋਇਆ ਨੰਬਰ, ਲਾਉਂਦੀ ਨਹੀਂ ਮੈਨੂੰ, ਲਾਊਗੀ ਤੈਨੂੰ ਹੀ ਫੋਨ ਉਹ।
ਉਹ ਫਿਰ ਤੂੰ ਤਾਂ ਹੁਣ ਕੰਮ ਤੇ ਵਗ ਜਾਨੀ ਆ, ਘਰੇ ਤਾਂ ਮੈਂ ਹੀ ਹੁੰਨਾ, ਮੈਨੂੰ ਲਾਉਣਾ ਫੋਨ ਹੁਣ। ਉਹਨੂੰ ਆਏਂ ਕੋਈ ਵੀ ਖਰੇ ਅੱਜ ਵੀ ਤੂੰ ਕੰਮ ਤੇ ਜਾਣਾ, ਉਹਨੂੰ ਕੋਈ ਛੁੱਟੀਆਂ ਮਾਰੇ ਪਤਾ ਵਿਚਾਰੀ ਨੂੰ।
ਪਤਾ ਹੀ ਆ ਉਹਨੂੰ ਵੀ ਅੱਜ ਘਰੇ ਆ, ਤਾਂ ਹੀ ਤਾਂ ਅੱਜ ਲੇਟ ਆਈ ਹੈਗੀ।
ਲੇਟ ਆਈ ਆ ਨਾਲੇ ਹੋਰ।
ਲੇਟ ਆਊਗੀ, ਉਹਨੂੰ ਪਤਾ ਹੀ ਆ ਵੀ ਸਾਰੇ ਕੰਮ ਆਪ ਹੀ ਕਰ ਲੂਗੀ ਮੇਰੇ ਜਾਂਦੇ ਨੂੰ।
ਨਾ ਪਹਿਲਾਂ ਤੂੰ ਗਾਹਾਂ ਦੀ ਖਰ ਲੱਲਾ ਲਾਉਣੀ ਆ, ਪਹਿਲਾਂ ਘਰ ਦੇ ਕੰਮ ਤੂੰ ਹੀ ਕਰਦੀ ਹੈਗੀ।
ਮੈਨੂੰ ਕੀ ਲੋੜ ਸੀ ਰੱਖਣ ਦੀ, ਤੂੰ ਆਪ ਹੀ ਕਰ ਲਿਆ ਕਰ, ਵਿਹਲਾ ਤਾਂ ਹੁੰਨਾ ਘਰੇ। ਤੈਨੂੰ ਖਵਾਈ ਜਾਨੀ ਆ ਮੈਂ ਤਾਂ ਕਮਾ ਕਮਾ ਕੇ, ਸੁੱਖ ਨਹੀਂ ਹੈਗਾ ਤੇਰਾ, ਵਾਸਤਾ ਨਹੀਂ ਹੈਗਾ ਗਾ।
ਹੂੰ, ਖਵਾਈ ਜਾਨੀ ਆ। ਇਹ ਗੱਲਾਂ ਨਾ ਵਿਆਹ ਕਰਨ ਵੇਲੇ ਦੇਖਣੀ ਸੀਗੀਆਂ ਵੀ ਘਰ ਵਾਲਾ ਤਾਂ ਇੱਥੇ ਗਾਹਾਂ ਦੀ ਕੋਈ ਨਰੇਗਾ 'ਚ ਨਹੀਂ ਲੱਗਦਾ ਹੁੰਦਾ, ਘਰ ਵਾਲਾ ਘਰ ਹੀ ਰਹਿੰਦਾ ਹੁੰਦਾਗਾ, ਘਰ ਸਾਂਭਦਾ ਹੁੰਦਾ।
ਫਿਰ ਘਰ ਵਾਲਾ ਘਰ ਦੇ ਕੰਮ ਤਾਂ ਕਰ ਹੀ ਸਕਦਾ, ਮੈਂ ਕਿਹੜਾ ਬਾਹਰ ਕਿਹਾ ਵੀ ਬਾਹਰ ਉੱਥੇ ਲੱਗ ਜਾ ਰੂੜੀਆਂ ਇਕੱਠੀਆਂ ਕਰਨ।
ਨਾ ਹੁਣ ਪੋਚੇ ਲਾਉਣ ਲੱਗ ਜਾ ਇੱਥੇ ਮੈਂ।
ਲੱਗ ਜਾ ਫਿਰ, ਉਹੀ ਕੰਮ ਤਾਂ ਕਹਿੰਨੀ ਆ ਵੀ ਉਹੀ ਕੰਮ ਤਾਂ ਕਰ ਲਾ।
ਹੂੰ, ਕੋਈ ਕੰਮ ਤਾਂ ਕਰ ਲਾ। ਮੇਰੀ ਗੱਲ ਸੁਣ ਜੋਤੀ, ਜਿਹੜੇ ਕੰਮ ਵਾਲੀ ਦੇ ਪੈਸੇ ਆ ਮੈਂ ਆਪੇ ਦਿੰਨਾ, ਕਿਤੋਂ ਮਰਜ਼ੀ ਹੱਲ ਕਰਕੇ ਦੇਵਾਂ ਤੈਨੂੰ, ਉਹ 'ਚ ਕੀ ਚੱਕਰ ਹੈਗਾ? ਤੂੰ ਫੇਰ ਵੀ ਲੱਗਦੀ ਰਹਿੰਦੀ ਆ।
ਉਹਦੇ ਲੱਖ ਰੱਖਣ ਦੀ ਲੋੜ ਹੀ ਨਹੀਂ ਸੀਗੀ ਜੇ ਤੂੰ ਆਪ ਹੀ ਕੰਮ ਕਰ ਲਿਆ ਕਰੇ।
ਆਹੋ, ਹੁਣ ਬੁੜੀਆਂ ਨੇ ਕੰਮ ਕਰਾਇਆ ਕਰ, ਆਹੀ ਕਸਰ ਰਹਿ ਗਈ, ਹੋਰ ਤਾਂ ਕੋਈ ਕਸਰ ਰਹੀ ਨਹੀਂ।
ਆਪਦੇ ਘਰੇ ਹੀ ਕਰਦਾ, ਲੋਕਾਂ ਦੇ ਘਰੇ ਤਾਂ ਨਹੀਂ ਜਾ ਕੇ ਕਰਦਾ, ਫਿਰ ਕੀ ਹੁੰਦਾ ਤੇ ਕਰ ਲੈਂਦਾ ਤੂੰ।
ਚੰਗਾ ਕੋਈ ਗੱਲ ਨਹੀਂ, ਜੇ ਉਹ ਆ ਗਈ ਨਾ ਉਹਨੂੰ ਪੁੱਠਾ ਸਿੱਧਾ ਨਾ ਕੁਛ ਬੋਲੀ, ਠੀਕ ਆ?
ਤੇਰੇ ਬੜੇ ਮਿਰਚਾਂ ਲੱਗਦੀਆਂ ਨੇ ਕਿਆ?
ਲੈ ਆ ਕੇ ਮਿਰਚਾਂ ਲੱਗਦੀਆਂ ਨੇ, ਇਹ 'ਚ ਮਿਰਚਾਂ ਲੱਗਣ ਵਾਲੀ ਕੀ ਗੱਲ ਆ ਗਈ?
ਕੋਈ ਨਾ, ਉਹਦਾ ਟਾਈਮ ਹੀ ਤੂੰ ਫੁਦਾ ਵਗ ਜਾ, ਆਪਦਾ ਕੰਮ ਕਰ ਲੈ ਜਾ ਕੇ ਅੰਦਰ।
ਮੈਂ ਅੰਦਰ ਕੀ ਕੰਮ ਕਰਨਾ, ਮੈਂ ਅੱਧਾ ਘੰਟਾ ਬਾਹਰ ਜਾਣਾ ਪੁਲੀ ਤੇ, ਤੂੰ ਤਾਂ ਇੱਥੇ ਬੋਲੀ ਇੰਨੀ ਰਹਿੰਦੀ ਹੈਗੀ।
ਹਾਂ, ਕੰਮ ਵਾਲੇ ਨੂੰ ਲੈ ਕੇ ਆਉਣਾ ਹੋਊਗਾ ਉੱਥੋਂ।
ਉਹ ਕਿੱਧਰੇ ਕੰਮ ਵਾਲੀ ਨੂੰ ਲੈ ਕੇ ਆਉਣਾ ਮੈਂ? ਪਿੰਡ ਦੇ ਵਿੱਚ ਜਿੱਤਾ ਮੈਂ ਕੰਮ ਵਾਲੀ ਨਾਲ ਗੱਲਾਂ ਕਰੂ ਹੁਣ ਮੈਂ?
ਹਮ, ਕੀ ਭਰੋਸਾ ਹੁੰਦਾ,
ਸਾਰਾ ਦਿਨ ਤੇਰੇ ਦਿਮਾਗ 'ਚ ਗੰਦ ਹੀ ਭਰਿਆ ਹੋਇਆ, ਕੋਈ ਦੂਜੀ ਗੱਲ ਨਹੀਂ।
ਕੀ ਭਰੋਸਾ ਹੁੰਦਾ ਤੁਹਾਡੇ ਵਰਗੇ ਦਾ।
ਕੀ ਭਰੋਸਾ ਹੁੰਦਾ ਨਾਲੇ ਹੋਰ।
ਜਾ ਵਗ ਜਾ ਚੰਗਾ।
ਨਾਲੇ ਮੇਰੀ ਗੱਲ ਸੁਣ ਲਾ, ਰੋਟੀ ਰਾਟੀ ਨੂੰ ਕਹਿ ਕੇ ਪਕਵਾ ਲਈ, ਠੀਕ ਆ? ਮੇਰੇ ਜੋਗਰੇ ਦੋ ਵੱਧ ਬਣਵਾ ਦਿਆ ਕਰ, ਦੁਪਹਿਰੇ ਇੱਥੇ ਭੁੱਖੇ ਮਰੀ ਜਾਂਦੇ ਗੇ, ਚੌਲ ਚੂਲ ਨਹੀਂ ਖਾਂਦਾ ਨਾਲੇ ਮੈਂ, ਠੀਕ ਹੈ?
ਕੋਈ ਨਾ, ਜਾ ਵਗ ਜਾ, ਖਵਾ ਦਿਆ ਕਰ ਰੋਟੀ ਨੂੰ, ਆਪ ਨੀ ਕੁਛ ਕਰਦਾ ਧਰਦਾ ਨਹੀਂ ਹੈਗਾ ਗਾ।
ਵਗ ਜਾ ਨਾਲੇ ਹੋਰ।
ਸਾਰੀ ਦਿਹਾੜੀ ਮੇਰੇ ਹੱਥਾਂ ਕਨੀ ਝਾਕੀ ਜਾਂਦੇ ਰਹਿੰਦੇ ਨੇਗੇ। ਉਹਨੂੰ ਨੀ ਸ਼ਰਮ ਆਉਂਦੀ ਹੈਗੀ, ਬਾਰਾਂ ਵਜੇ ਆ ਕੇ ਬਹਿ ਜਾਂਦੀ ਹੈਗੀ ਵੀ ਬਾਅਦ ਚ ਤੇ ਕਰਾਉਣਾ ਵੀ ਕੀ ਆ। ਜੇ ਆਹੀ ਲੱਛਣ ਕਰੇ ਮੈਂ ਹਟਾ ਕੇ ਵੀ ਧਰ ਦੂੰ ਉਹਨੂੰ ਫਿਰ।
ਹਾਏ, ਅੱਜ ਤਾਂ ਮੈਡਮ ਗਾਲਾਂ ਦਊਗੀ, ਕਹੂਗੀ ਲੇਟ ਆ ਗਈ, ਅੱਜ ਛੁੱਟੀ, ਅੱਜ ਘਰੇ ਹੋਊਗੀ। ਉਹ ਤਾਂ ਮੈਂ ਲੱਕੀ ਨੂੰ ਫੋਨ ਕਰਤਾ ਸੀਗਾ।
ਆ ਗਈ? ਬੈਟਰੀ ਲਿਆਉਂਦੀ ਸੀ ਨਾਲ।
ਉਹ ਦੀਦੀ ਕੰਮ ਹੋ ਗਿਆ ਤੀ ਮੈਨੂੰ ਘਰੇ, ਮੈਂ ਲਾਇਆ ਤੀ ਲੱਕੀ ਨੂੰ ਫੋਨ।
ਆਹੋ, ਨਾਲੇ ਲੱਕੀ ਕੀ ਹੁੰਦਾ, ਸਰ ਸੁਰ ਕਹਿ ਦਿਆ ਕਰ ਉਹਨੂੰ।
ਨਹੀਂ ਦੀਦੀ, ਉਹ ਤਾਂ ਮੈਂ ਵੀ ਕਹਿ ਦਿੰਦੀ ਹਾਂ, ਕੋਈ ਗੱਲ ਨਹੀਂ, ਮੈਂ ਇਸ ਵਾਰ ਕਹਿ ਦੇ ਕਰੂੰ।
ਨਾਲੇ ਆ ਕੋਈ ਟਾਈਮ ਆ ਆਉਂਦਾ? ਬਾਰਾਂ ਵੱਜ ਗਏ, ਸਾਰੇ ਕੰਮ ਨਿਬੇੜ ਦੇ। ਤੈਨੂੰ ਤਾਂ ਪਤਾ ਹੀ ਹੋਊਗਾ ਵੀ ਅੱਜ ਮੈਨੂੰ ਛੁੱਟੀ ਹੈਗੀ। ਰੈਸਟ ਤਾਂ ਤੁਸੀਂ ਕੀ ਦੇਣੀ, ਉਹ ਤੋਂ ਨਹੀਂ ਐ ਕਹਿੰਦੇ ਵੀ ਆਪੇ ਕੰਮ ਕਰ ਲੂਗੀ, ਲੇਟ ਵਗ ਜੂੰਗੀ ਥੋੜਾ ਜਿਹਾ।
ਕੋਈ ਨਾ ਦੀਦੀ, ਮੈਂ ਅੱਗੇ ਤੋਂ ਸੰਦੇਹਾ ਆ ਜਾ ਕਰੂੰ, ਅੱਜ ਮੈਨੂੰ ਥੋੜਾ ਜਿਹਾ ਘਰੇ ਕੰਮ ਹੋ ਗਿਆ ਸੀਗਾ।
ਹਾਂ, ਅੱਗੇ ਤਾਂ ਸੁਨੇਹਾ ਹੀ ਆਉਣੀ ਆ, ਜਿੱਦਣ ਮੈਂ ਘਰੇ ਰਹਿੰਦੀ ਉਦਣ ਹੀ ਲੇਟ ਆਉਣੀ ਹੁੰਨੀ ਆ ਤੂੰ।
ਨਹੀਂ ਕੋਈ ਨਹੀਂ ਦੀਦੀ। ਠੀਕ।
ਚੱਲ ਜਾ ਕੰਮ ਕਰ ਲੈ ਜਾ ਕੇ। ਬਾਰਾਂ ਵਜੇ ਉਦੋਂ ਆਊਗੀ। ਦੀਦੀ ਕੋਈ ਨਾ ਮੈਂ ਕੰਮ ਕਰ ਲਊ, ਹੁਣ ਕੰਮ ਰਹਿ ਵੀ ਕੀ ਗਿਆ, ਕੀ ਕੰਮ ਕਰ ਲੇਂਗੀ ਤੂੰ ਹੁਣ? ਕੱਪੜੇ ਤਾਂ ਮੈਂ ਧੋ ਵੀ ਦਿੱਤੇ। ਭੈਣੇ ਕੰਮ ਕਰ ਲੈ, ਇਹਨੂੰ ਰੱਖ ਦੇ।
ਉਹ ਨਹੀਂ ਭੈਣੇ, ਉਹ ਨਾ ਫੋਨ ਆ ਰਿਹਾ ਸੀਗਾ ਬਾਈ ਦੀ, ਮਿਸ ਕਾਲ ਆਈ ਪਈ ਸੀ ਬਾਈ ਦਾ।
ਕਿਹੜਾ ਬਾਈ?
ਲੱਕੀ ਦਾ ਫੋਨ ਆਇਆ ਪਿਆ ਸੀਗਾ, ਉਹ ਵੇਖਦੀ ਸੀ ਲਾ ਕੇ।
ਲੱਕੀ ਦਾ ਫੋਨ?
ਹਾਂ।
ਲੱਕੀ ਦਾ ਫੋਨ ਤੈਨੂੰ ਕਿਉਂ ਆਉਂਦਾ?
ਉਹ ਨਹੀਂ ਪਤਾ ਨਹੀਂ ਦੀਦੀ, ਮੈਨੂੰ ਨਾ ਫੋਨ ਆਇਆ ਪਿਆ ਸੀ, ਮੈਂ ਉਹੀ ਦੇਖਦੀ ਸੀ, ਕੰਮ ਕਰ ਰਹੀ ਜਾਂਦੀ ਹਾਂ।
ਫਿਰ ਸਾਈਡ ਤੇ ਹੋ ਕੇ ਗੱਲ ਕਰ ਲਾ, ਕੋਈ ਇੰਪੋਰਟੈਂਟ ਗੱਲਾਂ ਹੋਣਗੀਆਂ ਤੁਹਾਡੀਆਂ।
ਨਹੀਂ ਦੀਦੀ, ਕੋਈ ਕੰਮ ਨਹੀਂ ਹੈਗਾ, ਮੈਂ ਤਾਂ ਨਾ ਉਹ ਵੇਖਦੀ ਸੀ, ਮੈਂ ਫੋਨ ਆਇਆ ਪਿਆ, ਮੈਂ ਫੋਨ ਲਾ ਕੇ ਵੇਖਦੀ ਹਾਂ ਬਾਈ ਨੂੰ।
ਲੱਕੀ ਨੂੰ ਕੀ ਲੋੜ ਸੀ ਤੇਰੇ ਫੋਨ ਤੇ ਫੋਨ ਲਾਉਣ ਦੀ?
ਉਹ ਪਤਾ ਨਹੀਂ ਦੀਦੀ, ਕੋਈ ਵੇਖਦੀ ਸੀ।
ਨਹੀਂ ਜੇ ਕੋਈ ਗੱਲ ਕਰਨੀ ਆ ਤਾਂ ਸਾਈਡ ਤੇ ਹੋ ਕੇ ਕਰ ਲਾ, ਮੈਂ ਨਹੀਂ ਮੈਂ ਸਾਈਡ ਤੇ ਹੋ ਜਾਨੀ ਆ ਫਿਰ।
ਨਹੀਂ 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 ਦੀਦੀ, ਕੋਈ ਗੱਲ ਨਹੀਂ ਕਰਨੀ।
ਨਾਲੇ ਅੱਜ ਕੰਮ ਤੇ ਆਉਣਾ ਹੁੰਦਾ, ਫੋਨ ਭੈਣੇ ਘਰੇ ਰੱਖਿਆ ਕਰ।
ਉਹ ਤਾਂ ਦੀਦੀ ਮੇਰੀ ਬਹੁਤ ਵੱਡੀ ਮਜਬੂਰੀ ਆ, ਤਾਂ ਕਰਕੇ ਲਿਆਉਣਾ ਪੈਂਦਾ ਨਾਲ।
ਪਤਾ ਹੀ ਆ ਮੈਨੂੰ ਤੇਰੇ ਵਰਗੀ ਨੇ ਕੀ ਮਜਬੂਰੀਆਂ ਹੁੰਦੀਆਂ ਨੇਗੀਆਂ।
ਨਹੀਂ ਨਹੀਂ ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੋਰ ਕਿਹੋ ਜਿਹੀ ਗੱਲ ਆ?
ਨਹੀਂ ਦੀਦੀ, ਉਹ ਤਾਂ ਨਾ ਫੋਨ ਆਇਆ ਪਿਆ ਸੀ, ਮੈਂ ਤਾਂ ਉਹ ਦੇਖਦੀ ਸੀ ਵੀਰੇ ਨੂੰ, ਲੱਕੀ ਦਾ ਫੋਨ ਆਇਆ ਪਿਆ ਸੀ ਬਾਈ ਦਾ।
ਕੋਈ ਨਾ ਲੱਕੀ ਨੂੰ ਵੀ ਆ ਜਾਂਦੇ ਘਰੇ, ਮੈਂ ਕਰਦੀ ਆਂ ਗੱਲ। ਲੈ ਤੈਨੂੰ ਫੋਨ ਲਾਉਣ ਦੀ ਕੀ ਲੋੜ ਆ? ਤੂੰ ਵੀ ਫੋਨ ਲਾਉਂਦੀ ਹੋਏਂਗੀ ਤਾਂ ਹੀ ਉਹ ਫੋਨ ਲਾਉਂਦਾ।
ਨਹੀਂ ਨਹੀਂ ਦੀਦੀ, ਮੈਂ ਨਹੀਂ ਫੋਨ ਲਾਉਂਦੀ, ਮੈਂ ਕਿੱਥੇ ਲਾਇਆ ਫੋਨ ਉਹਨੂੰ।
ਪਤਾ ਹੀ ਆ ਭੈਣੇ ਮੈਨੂੰ ਤੁਹਾਡੇ ਵਰਗੇ ਦੇ ਕਿੰਨੇ ਕੁ ਪਾਣੀ ਚ ਹੁੰਦੀਆਂ ਹੋਈਆਂ ਤੁਸੀਂ। ਨਾਲੇ ਅੱਜ ਤਾਂ ਮੈਂ ਤੈਨੂੰ ਕੁਛ ਕਿਹਾ ਨਹੀਂ ਹੈਗਾ, ਜੇ ਕੱਲ ਤੱਕ ਫੋਨ ਲੈ ਕੇ ਆਈ, ਮੈਂ ਤੇਰਾ ਫੋਨ ਭੰਨ ਦੂੰ।
ਨਹੀਂ ਦੀਦੀ। ਠੀਕ ਹੈ।
ਕੱਲ ਨੂੰ ਫੋਨ ਨਹੀਂ ਲੈ ਕੇ ਆਉਣਾ, ਠੀਕ ਆ ਨਾਲ?
ਠੀਕ ਹੈ ਦੀਦੀ, ਕੋਈ
ਚੱਲ ਕਰ ਲੈ ਕੰਮ।
ਕੋਈ ਨਹੀਂ।
ਨਿੱਕੀ, ਇਹਨਾਂ ਦੇ ਵੀ ਲੱਗ ਗਈ ਤੂੰ?
ਹਾਂ ਜੀ, ਹਾਂ ਦੀਦੀ।
ਅੱਛਾ, ਕਦੋਂ ਕੁ ਲੱਗੀ ਆ?
ਮੈਨੂੰ ਤਾਂ ਹੋ ਗਿਆ ਮਹੀਨਾ ਹੋਣ ਵਾਲਾ ਦੀਦੀ।
ਵਧੀਆ ਦੇ ਦਿੰਦੇ ਨੇ ਤਨਖਾਹ?
ਬਸ ਟਾਈਮ ਪਾਸ ਜੋ ਹੋਈ ਜਾਂਦਾ ਦੀਦੀ।
ਅੱਛਾ ਅੱਛਾ, ਚੱਲ ਕੋਈ ਨਾ। ਐਂ ਕਹਿੰਦੀ ਸੀ ਮੈਂ, ਆਥਣੇ ਸਾਡੇ ਗੋਹਾ ਸੱਟੇ ਦੋ ਬੱਠਲ।
ਹਾਂ ਦੀਦੀ। ਕੋਈ ਨਾ ਦੀਦੀ, ਮੈਂ ਜਾਂਦੇ ਹੋਏ ਛੱਡ ਦੂੰ, ਮੈਂ ਇੱਧਰੋਂ ਨਿਬੇੜਦਾ ਕੰਮ, ਫਿਰ ਮੈਂ ਛੱਟੂੰਗੀ ਕੋਈ।
ਹਾਂ, ਜਾਂਦੇ ਹੁਣ ਸੱਟਦੀ ਚੰਗਾ।
ਨਾ ਨਾ, ਕੋਈ ਨਾ ਦੀਦੀ, ਛੱਟਿਓ।
ਹਾਂ ਹਾਂ, ਠੀਕ।
ਜੋਤੀ।
ਹਾਂ ਜਾ ਰੀਤ।
ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ, ਮਹਾਲੇ ਛੁੱਟੀ ਅੱਜ, ਗੇੜਾ ਮਾਰ ਕੇ ਆਉਣੀ ਆ।
ਚੱਲ ਵਧੀਆ ਤੂੰ ਆ ਗਈ, ਮੈਂ ਵੀ ਘਰੇ ਵਿਹਲੀ ਜਿਹੀ ਸੀ, ਜੀ ਨਹੀਂ ਸੀ ਲੱਗਦਾ ਹੈਗਾ।
ਹੈਂ?
ਹੋਰ ਮੈਂ ਕਿਹਾ ਚੱਲ ਵਧੀਆ ਤੂੰ ਗੇੜਾ ਮਾਰ ਲਿਆ।
ਤੂੰ ਤਾਂ ਆਪ ਤਾਂ ਆਉਂਦੀ ਨਹੀਂ ਹੈਗੀ।
ਉਹ ਬਸ ਟਾਈਮ ਹੀ ਨਹੀਂ ਲੱਗਦਾ, ਅੱਜ ਉੱਤ ਕੰਮ ਕੁੰਮ ਜੇ ਕਰਕੇ ਬੈਠੀ ਸੀ, ਉਹ ਮਹਾਰਾਣੀ ਹਜੇ ਹੁਣ ਆਈ ਸੀਗੀ।
ਹਾਂ, ਨਹੀਂ ਨਿੱਕੀ ਲਾ ਲਈ ਤੁਸੀਂ ਵੀ।
ਉਹ ਹੋਰ ਭੈਣੇ ਕੀ ਕਰੀਏ, ਆਪ ਤਾਂ ਕੁਛ ਘਰ ਦਾ ਕੰਮ ਕਰਦਾ ਵੀ ਨਹੀਂ ਹੈਗਾ। ਨਹੀਂ ਮੈਨੂੰ ਤਾਂ ਲੋੜ ਨਹੀਂ ਸੀਗੀ ਇਹਦੀ ਲਾਉਣ ਦੀ।
ਖੇਤੀ ਪੱਤੀ ਤਾਂ ਕਰਦਾ ਹੀ ਆ ਹੁਣ।
ਖੇਤੀ ਮਾੜਾ ਮੋਟਾ ਘਰ ਦਾ ਵੀ ਚੱਲ ਬੰਦਾ ਕਰ ਲਏ, ਹੁਣ ਮੈਨੂੰ ਲਾਉਣ ਦੀ ਲੋੜ।
ਹਣੇ ਖੇਤ ਦਾ ਕੰਮ ਬਹੁਤ ਹੋ ਜਾਂਦਾ ਏ।
ਕੋਈ ਨਹੀਂ, ਹੁਣ ਤਾਂ ਘਰ ਹੀ ਹੁੰਦਾ ਗਾ।
ਆ ਫਿਰ ਹਜੇ ਲੋੜ ਨਹੀਂ ਹੈਗੀ, ਹੁਣ ਤਾਂ ਕਣਕਾਂ ਵੱਢਣ ਵਾਲੀਆਂ ਨੇ, ਤਾਂ ਨਹੀਂ ਜਾਂਦਾ ਉਹ। ਹੌਲ ਮਰੀ ਜਾਂਦੀ ਆ ਬੈਠੀ। ਇਹ ਇਹ ਮੈਂ ਤਾਂ ਐਂ ਕਹਿੰਦੀ ਸੀ, ਉਹ ਸੱਚ ਅ, ਤੂੰ ਤਾਂ ਵਗ ਜਾਂਦੀ ਕੰਮ ਤੇ, ਤੇ ਫਿਰ ਆਹ ਲੱਕੀ ਨਿੱਕੀ ਘਰੇ ਕੀ ਕਰਨ ਜਾਂਦਾ ਹੁੰਦਾ ਰੋਜ਼?
ਹੂੰ। ਹਾਂ। ਨਿੱਕੀ ਕੀ ਘਰੇ?
ਹੂੰ।
ਨਹੀਂ, ਨਿੱਕੀ ਘਰੇ ਥੋੜੀ ਨਾ ਜਾਂਦਾ, ਉਹ ਤਾਂ ਘਰੇ ਹੀ ਰਹਿੰਦਾ ਹੁੰਦਾ।
ਤੈਨੂੰ ਪਤਾ, ਤੂੰ ਦੱਸ ਉਰੇ ਕੈਮਰਾ ਲਾਇਆ ਹੋਇਆ, ਮੈਂ ਆਪ ਦੇਖਿਆ ਅੜੀਏ ਵੀ ਕਈ ਵਾਰੀ ਦੇਖਿਆ ਮੈਂ ਨਿੱਕੀ ਕਦੇ ਵੜ ਗਿਆ ਕਦੇ ਨਿਕਲ ਗਿਆ।
ਹਾਂ, ਕੋਈ ਹੋਰ ਕੰਮ ਹੋਊਗਾ ਫਿਰ ਉਹਨੂੰ, ਕੰਮ ਕੁੰਮ ਹੋਊਗਾ ਜਾਂ ਫਿਰ ਕੋਈ।
ਹਾਂ, ਇਹ ਵੀ ਹੋ ਸਕਦਾ।
ਪਰ ਰੋਜ਼ ਤਾਂ ਨਹੀਂ ਜਾਂਦਾ ਹੁਣ, ਕਦੇ ਕਦੇ ਤਾਂ ਚੱਲ ਮੰਨ ਲਈ ਗੱਲ।
ਨਾ ਨਾ, ਮੈਂ ਤਾਂ ਕਈ ਵਾਰੀ ਦੇਖਿਆ ਭੈਣੇ ਸੱਚੀ। ਮੈਂ ਵੀ ਮਹਾਂ ਚੱਲ ਦੱਸੂਗੀ ਦੱਸੂਗੀ, ਕਿੱਦੇ ਦੀ ਸੋਚਦੀ ਆਂ ਮੈਂ ਕਹੂੰਗੀ ਉਹਨੂੰ। ਅਹ ਦਿਨ ਦਿਨ ਤਾਂ ਭੈਣੇ ਮੇਰੇ ਯਾਦ ਨਹੀਂ ਹੈਗਾ, ਪਰ ਮੈਂ ਦੇਖਿਆ ਕਈ ਵਾਰੀ ਆ, ਉਹ ਕਿਹੜਾ ਕਿਤੇ ਇੱਕ ਅੱਧੀ ਵਾਰੀ ਗਿਆ, ਰੋਜ਼ ਦਾ ਹੀ ਕੰਮ ਆ।
ਅੱਛਾ, ਭਲਾ ਕਿੰਨੇ ਕੁ ਦਿਨ ਹੋ ਗਏ ਜਾਂਦੇ ਨੂੰ? ਅੱਛਾ।
ਹੂੰ।
ਪਰ ਕਰਨ ਕੀ ਜਾਂਦਾ ਹੋਇਆ ਫਿਰ ਉਹਦੇ ਘਰੇ ਇਹ?
ਕੀਤਾ ਭੈਣੇ ਨਹੀਂ ਸੱਚ, ਨਾਲ ਦੇ ਪਿੰਡ ਹੈ ਇਹ ਤਾਂ, ਚੱਲ ਪੰਜਾਬਣ ਆ, ਉਹ ਹੋਰ ਸੀਗੀ, ਇੱਧਰੋਂ ਆਈ ਹੋਈ ਸੀ ਬਾਹਰੋਂ ਕਿਤੋਂ, ਹਿੰਦੀ ਬੋਲਦੀ ਸੀਗੀ।
ਹੂੰ। ਅੱਛਾ ਅੱਛਾ ਅੱਛਾ।
ਭੈਣੇ ਐਡਾ ਤਕੜਾ ਜ਼ਿਮੀਂਦਾਰ ਹੈ ਆਪਣਿਆਂ ਚੋਂ, ਆਪਣੀ ਜਾਤ ਦਾ ਹੀ ਸੀਗਾ ਬੰਦਾ, ਤੇ ਉਹ ਤਾਂ ਭੈਣੇ ਲੈ ਕੇ ਭੱਜ ਗਈ ਉਹਨੂੰ।
ਉਹਨੂੰ ਲੈ ਕੇ ਭੱਜ ਗਈ?
ਪਰਸੋਂ ਹੀ ਪਤਾ ਲੱਗਿਆ। ਹੋਰ ਇੰਨੇ ਦਿਨ ਕਹੀ ਗਿਆ, ਕਹਿੰਦਾ ਅਹ, ਮੈਂ ਤਾਂ ਬਾਹਰ ਆ ਬਾਹਰ ਆ। ਫਿਰ ਉਹਨਾਂ ਨੇ ਸੋਚਿਆ ਵੀ ਫਿਰ ਭਈ ਕੰਮ ਵਾਲੀ ਕਿੱਥੇ ਗਈ, ਜਦੋਂ ਪਤਾ ਲੱਗਿਆ ਤਾਂ ਦੋਏ ਫਰਾਰ। ਉੱਥੇ ਕੁੱਟਿਆ ਤਾਂ ਬਹੁਤ ਆ, ਉਹ ਖੱਲਿਆ ਫੜ ਕੇ ਉਹਨਾਂ ਨੇ ਆਪਦੇ ਪਿੰਡੇ ਲੈ ਗਈ, ਜਿਹੜੇ ਦੇਸ਼ 'ਚ ਆਪ ਰਹਿੰਦੀ ਆ, ਉੱਥੇ ਹੀ ਲੈ ਗਈ, ਨਾਲੇ ਕੁੱਟ ਖਾ ਕੇ ਵੀ ਛੱਡਿਆ ਨਹੀਂ।
ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਪਤਾ ਨਾ ਲੱਗ ਜੇ।
ਹਾਂ, ਕੁੱਟ ਖਾ ਕੇ ਵੀ ਦੋਵੇਂ ਜਣਿਆਂ ਨੇ ਇੱਕ ਦੂਜੇ ਨੂੰ ਛੱਡਿਆ ਨਹੀਂ, ਫਿਰ ਹੁਣ ਵਿਆਹ ਕਰਤਾ ਕਹਿੰਦੇ ਉਹਨਾਂ ਦਾ।
ਹਾਏ।
ਹੋਰ ਉਹ ਘਰ ਵਾਲੀ ਉਹ ਫਿਰਦੀ ਆ ਰੋਂਦੀ, ਝੱਲੀ ਨਹੀਂ ਜਾਂਦੀ ਹੈਗੀ। ਤੈਂ ਖਬਰ ਨਹੀਂ ਦੇਖੀ?
ਨਾ, ਮੈਂ ਤਾਂ ਕੋਈ ਖਬਰ ਨਹੀਂ ਦੇਖੀ ਹੈਗੀ।
ਆਹੀ ਤਾਂ ਕਮੀ ਐ, ਤੂੰ ਖਬਰਾਂ ਨਹੀਂ ਦੇਖਦੀ ਵੀ ਦੇਖਿਆ ਕਰ ਖਬਰਾਂ, ਮਾੜੀ ਮੋਟੀ ਨੌਲੇਜ ਆਉਂਦੀ ਹੈ ਬੰਦੇ ਨੂੰ।
ਪਰ ਉਹ ਬੰਦੇ ਨੂੰ ਇਹੋ ਜਿਹੀ ਨਾਲ ਭੱਜਣ ਦੀ ਲੋੜ ਕੀ ਪੈ ਗਈ? ਕਰ ਲੈ ਕੰਮ?
ਹਾਂ ਦੀਦੀ, ਕਰ ਲੈ।
ਆ ਗੈਸ ਦਾ ਵੀ ਸਾਫ਼ ਕਰ ਦਿੰਦੇ, ਮੱਖੀਆਂ ਬੈਠ
ਇਸ ਗੈਸ ਸਾਫ ਕਰਦੀ ਸੀ ਦੀਦੀ, ਹੋਰ ਤਾਂ ਸਾਰੇ ਕੰਮ ਹੋ ਗਏ।
ਮੱਖੀਆਂ ਜਿਹੀਆਂ ਬੈਠੀ ਆਂਦੀਆਂ ਨੇ।
ਨਾ ਕੋਈ ਨੀ।
ਨਾਲੇ ਸੱਚ ਇੱਕ ਗੱਲ ਦੱਸ, ਤੂੰ ਹੋਰਾਂ ਦੇ ਘਰੇ ਵੀ ਕੰਮ ਕਰਦੀ ਆ?
ਹਾਂ ਦੀਦੀ। ਹਾਂ ਦੀਦੀ।
ਠੀਕ ਹੀ ਕਹਿੰਦੀ ਸੀ ਫਿਰ ਰੀਤ।
ਕੀ ਹੋ ਗਿਆ ਦੀਦੀ?
ਹਾਂ, ਨਹੀਂ ਨਹੀਂ, ਕੁਛ ਨਹੀਂ, ਮੈਂ ਤਾਂ ਨਾ ਤੈਨੂੰ ਐਵੇਂ ਕਹਿੰਦੀ ਸੀ ਵੀ ਆਹੀ ਮਹੀਨਾ ਕੰਮ ਕਰ ਲਾ, ਉਸ ਤੋਂ ਬਾਅਦ ਆਪਦਾ ਕੰਮ ਕੋਈ ਹੋਰ ਲੱਭ ਲਈ।
ਕਿਉਂ ਦੀਦੀ? ਦੀਦੀ ਐ ਨਾ ਕਰੋ, ਦੇਖੀ ਮੇਰੀ ਮਜਬੂਰੀ ਹੈ, ਮੈਨੂੰ ਵੀ ਮਜਬੂਰੀ ਕਰਕੇ ਹੀ ਲੱਗ ਰਹੀ ਹੈ। ਐ ਨਾ ਕਰੋ।
ਸਾਡੀ ਵੀ ਮਜਬੂਰੀ ਸੀ ਜਿਹੜਾ ਤੈਨੂੰ ਘਰੇ ਰੱਖ ਲਿਆ ਸੀ, ਪਰ ਹੁਣ ਅਸੀਂ ਤੈਨੂੰ ਪਛਤਾਉਣੇ ਆ ਵੀ ਤੈਨੂੰ ਘਰੇ ਕਾਹਤੋਂ ਰੱਖ ਲਿਆ ਕੰਮ ਤੇ।
ਕੋਈ ਕੋਈ ਕਿਉਂ, ਕੀ ਹੋ ਗਿਆ ਦੀਦੀ? ਕੋਈ ਗਲਤੀ ਹੋ ਗਈ ਦੀਦੀ?
ਬਹੁਤ ਵੱਡੇ ਗਲਤੀਆਂ ਹੁੰਦੀਆਂ ਨੇ ਤੇਥੋਂ, ਗਲਤੀ ਕੀ ਨਹੀਂ ਹੋਈ ਹੈਗੀ।
ਇਹੋ ਜਿਹੀ ਕੀ ਗਲਤੀ ਕਰਤੀ ਦੀਦੀ ਮੈਂ?
ਨਾ ਲੱਕੀ ਨੂੰ ਫੋਨ ਲਾਉਣ ਦਾ ਤੇਰਾ ਕੀ ਮਤਲਬ ਹੈ, ਪਹਿਲਾਂ ਮੈਨੂੰ ਐਵੇਂ ਦੱਸ।
ਨਹੀਂ ਦੀਦੀ, ਉਹਨਾਂ ਦਾ ਫੋਨ ਆਇਆ ਪਿਆ ਸੀ, ਮੈਂ ਕਾਲ ਆਈ ਪਈ ਸੀ, ਮੈਂ ਤਾਂ ਤਾਂ ਲਾ ਲਿਆ।
ਤੇ ਤੂੰ ਬਲੌਗ ਵੀ ਕਰ ਸਕਦੀ ਆ, ਕਿਉਂ ਫੋਨ ਲਾਉ
ਮੈਂ ਤਾਂ ਬਲੌਕ ਮਾਰਤਾ ਦੀਦੀ, ਨਹੀਂ ਅੱਗੇ ਤੋਂ ਨਹੀਂ ਲਿਆਉਂਦੀ, ਫੋਨ ਨਹੀਂ ਲਿਆਉਂਦੀ।
ਲਿਆਉਂਦੀ ਨਹੀਂ ਕਰਦੀ ਨੀ, ਬਸ ਤੈਨੂੰ ਅਸੀਂ ਕਹਿਤਾ ਵੀ ਆਹ ਮਹੀਨਾ ਆਪਦਾ ਕੰਮ ਕਰ ਲੈ ਤੇ ਜਿਹੜੇ ਪੈਸੇ ਦਿੱਤੇ ਹੋਏ, ਠੀਕ ਆ, ਉਸ ਤੋਂ ਬਾਅਦ ਆਪਦਾ ਕੰਮ ਕੋਈ ਹੋਰ ਲੱਭ ਲਈ।
ਆਏ ਨਾ ਕਰ ਦੀਦੀ ਬਣ ਕੇ, ਮੈਨੂੰ ਮਜਬੂਰੀ ਆ, ਮੇਰੀ ਵੀ ਮਜਬੂਰੀ ਹੈ ਦੀਦੀ, ਐ ਨਾ ਕਰੋ ਕੋਈ।
ਸਾਡੀ ਵੀ ਮਜਬੂਰੀ ਹੀ ਨੇ ਫਿਰ।
ਚਲੋ ਕੋਈ ਨੀ ਦੀਦੀ, ਹੋਰ ਕੁਝ ਚਾਹੀਦਾ ਦੀਦੀ? ਚਾਹ?
ਨਹੀਂ ਬਸ ਪਿਆ ਤੇ ਤੂੰ ਚਾਹ।
ਠੀਕ ਹੈ ਜੀ।
ਕੰਮ ਵਾਲੀ ਨੂੰ ਫੋਨ ਲਾਇਆ ਸੀਗਾ, ਫੋਨ ਉਹਨੇ ਚੱਕੀ ਨਹੀਂ, ਨਾ ਮੁੜ ਕੇ ਜਵਾਬ ਦਿੱਤਾ। ਐ ਨਹੀਂ ਪਤਾ ਜਾਈ ਨਾ ਹੋਵੇ ਹਨਾ। ਚੱਲ ਫਿਰ ਜੇ ਨਾ ਆਈ ਹੋਵੇ ਘਰੇ ਜਾ ਕੇ ਪੁੱਛਾਂ ਮੈਂ ਇੱਕ ਵਾਰ। ਪਰ ਲੱਗਦਾ ਝਾੜੂ ਝੂੜੂ ਲਾਇਆ ਪਿਆ, ਕੱਪੜੇ ਕੁੱਪੜੇ ਪਾਏ ਪਿਆ, ਕੰਮ ਵਾਲੀ ਆ ਗਈ। ਚੱਲ ਪੁੱਛਦਾ ਜਾ ਕੇ ਜੋਤੀ ਨੂੰ। ਉਹ ਨਿੱਕੀ ਆਈ ਨਹੀਂ ਹਜੇ?
ਆਈ ਬੈਠੀ ਆ, ਪਾਲਾ ਜੱਫੀ ਜਾ ਕੇ। ਨਾ ਤੂੰ ਕਿੱਥੋਂ ਆਇਆ ਪਹਿਲਾਂ ਮੈਨੂੰ ਐਂ ਦੱਸ, ਤੂੰ ਆਇਆ ਕਿੱਥੋਂ ਆ?
ਉਹ ਕੀ ਹੋਇਆ ਪਿਆ? ਜਾਣਾ ਕਿੱਥੇ ਆ? ਸੱਤ ਚ ਪੁਲੀ ਚ ਗਿਆ ਸੀਗਾ ਦਸ ਮਿੰਟ। ਹੋਰ ਦੱਸ।
ਪੁਲੀ ਤੇ ਗਿਆ ਸੀ ਕਿ ਨਿੱਕੀ ਕੀ ਘਰੇ ਗਿਆ ਸੀ?
ਲੈ ਨਿੱਕੇ ਘਰੇ ਮੈਂ ਕੀ ਕਰਨ ਜਾਣਾ? ਮੈਂ ਤਾਂ ਸਭ ਕੁਝ।
ਮੈਨੂੰ ਕੀ ਪਤਾ, ਨਿੱਕੀ ਕੀ ਘਰੇ ਰੋਜ਼ ਜਾਣਾ, ਤੂੰ ਕਿਹੜਾ ਅੱਜ ਜਾਣਾ? ਕੀ ਕਰਨ ਜਾਣਾ ਹੁਣ ਉਹਦੇ ਦੇ ਘਰੇ?
ਤੈਨੂੰ ਕੌਣ ਕਹਿੰਦਾ ਉਹਨਾਂ ਦੇ ਘਰੇ ਜਾਣਾ ਮੈਂ?
ਮੈਨੂੰ ਕਿਸੇ ਨੇ ਮਰਜ਼ੀ ਕਹਤਾ, ਪਹਿਲਾਂ ਦੱਸ ਤੂੰ ਕਰਨ ਕੀ ਜਾਣਾ ਹੁਣਾ?
ਮੈਂ ਉਹਦੇ ਕਦੇ ਘਰੇ ਨਹੀਂ ਗਿਆ, ਠੀਕ ਆ? ਤੇ ਰਹੀ ਗੱਲ ਜਿਹੜਾ ਤੈਨੂੰ ਮੈਂ ਪੁੱਠੀ ਸਿੱਧੀ ਉਂਗਲਾਂ ਲਾਉਂਦਾ ਨਾ, ਜਿੱਦਣ ਮੈਨੂੰ ਪਤਾ ਲੱਗ ਗਿਆ ਨਾ, ਦੇਖ ਲਈ ਫਿਰ ਉਹਦੇ ਨਾਲ ਕੀ ਬਣਦੀ ਆ।
ਨਾ ਤੂੰ ਜਾਂਦਾ ਨਹੀਂ ਹੈ ਉਹਦੇ ਘਰੇ।
ਉਹ ਤਾਂ ਮੈਂ ਜੇ ਕਈ ਵਾਰ ਸੱਦਣ ਸੁੱਦਣ ਜਾਣਾ ਹੋਵੇ ਫੇਰ ਜਾਣਾ ਹੁੰਨਾ।
ਨਾਲੇ ਤੈਨੂੰ ਫੋਨ ਕਾਹਤੋਂ ਲਾਉਂਦੀ ਆ ਉਹ?
ਉਹ ਫੋਨ ਉਹਨੂੰ ਮੈਂ ਲਾਇਆ ਸੀਗਾ, ਉਹਨੇ ਨਹੀਂ ਲਾਇਆ।
ਕਿਉਂ ਕਿਉਂ ਲਾਇਆ ਸੀ?
ਉਹ ਐਂ ਪੁੱਛਦਾ ਸੀ ਵੀ ਆ ਗਈ ਕਿ ਨਾ ਤੂੰ। ਹੋਰ ਮੈਂ ਉਹ ਦੱਸ ਕੀ ਮੇਰੇ ਨਾਲ ਲੇਲੇ ਸਾਂਝੇ ਨੇ।
ਨਾ ਤੂੰ ਘਰੇ ਆ ਕੇ ਦੇਖਣੀ ਸਾਰਾ ਜ਼ਰੂਰੀ ਆ, ਬਾਹਰ ਜਾ ਕੇ ਰੰਨਾਂ ਨੂੰ ਫੋਨ ਲਾਉਣਾ ਹੈ ਤੂੰ?
ਉਹ ਫਿਰ ਘਰੇ ਆ ਕੇ ਹੁਣ ਦੇਖਣੀ ਆਇਆ, ਹੁਣ ਹੁਣ ਸਰ ਤੂੰ ਗੱਲ ਪੈ ਗਈ।
ਬਸ ਫਿਰ ਦੇਖਣਾ, ਤੈਨੂੰ ਫੋਨ ਲਾਉਣ ਦਾ ਕੀ ਮਤਲਬ ਸੀਗਾ ਪਹਿਲਾਂ ਹੀ? ਮੇਰੇ ਕੋਲ ਨੰਬਰ ਹੈਗਾ, ਜੇ ਨਾ ਹੁੰਦੀ ਮੈਂ ਤੈਨੂੰ ਕਹਿ ਦਿੰਦੀ ਵੀ ਭਾਈ ਉਹਨੂੰ ਬੁਲਾ ਲਿਆ।
ਕਿਧਰੇ ਕਿਧਰੇ ਤੂੰ ਵਿਚਾਰੀ ਗਰੀਬਣੀ ਨੂੰ ਮੇਰੀ ਰੰਨ ਬਣਾਈ ਜਾਨੀ ਆ।
ਹੋਰ ਕੀ ਆ, ਹੈਗੀ ਆ ਉਹ ਤਾਂ ਫਿਰ ਲੱਗਦੀ ਹੈਗੀ।
ਕਹਿਣ ਵਾਲੀ ਤੇਰੇ ਕਹਿਣ ਵਾਲੀ ਆ ਸਾਰਾ ਕੁਛ, ਤੂੰ ਤਾਂ ਸਾਰੇ ਗਵਾਂਢ ਚ ਕਹਿ ਦੇਂਗੀ ਮੈਨੂੰ।
ਸਾਰੇ ਗਵਾਂਢ ਚ ਕਹਿ ਦੇਂਗੀ, ਕਰਦੀ ਨੀ ਧਰਦੀ ਨੀ, ਫੋਨ ਲੈ ਕੇ ਖੜ ਜਾਂਦੀ ਆ ਰਸੋਈ 'ਚ ਉੱਥੇ। ਕੰਮ ਕਰਨ ਵਾਸਤੇ ਲਾਈ ਆ ਮੈਂ, ਫੋਨ ਦਿਖਾਉਣ ਵਾਸਤੇ ਨਹੀਂ ਲਾਈ ਹੈਗੀ ਇੱਥੇ ਮੈਂ।
ਉਹ ਤਾਂ ਅਗਲੇ ਦੀ ਸੌ ਜ਼ਿੰਦਗੀ ਆ, ਠੀਕ ਆ? ਨਾਲੇ ਆਪਾਂ ਨੂੰ ਕਿਸੇ ਦੀਆਂ ਮਜਬੂਰੀਆਂ ਦਾ ਨਹੀਂ ਪਤਾ ਹੁੰਦਾ, ਕਿੱਡੀਆਂ ਕਿੱਡੀਆਂ ਮਜਬੂਰੀਆਂ ਹੁੰਦੀਆਂ ਅਗਲੇ ਦੀਆਂ।
ਸੌ ਜ਼ਿੰਦਗੀ ਆ, ਕੀ ਮਜਬੂਰੀ ਆ ਉਹਦੀ ਹੈ?
ਕੀ ਮਜਬੂਰੀ ਆ ਤੈਨੂੰ?
ਪਹਿਣ ਪਿਕਚਰ ਕੇ ਤਾਂ ਆਉਂਦੀ ਆ, ਕੀ ਮਜਬੂਰੀ ਕੀ ਹੈਗੀ ਉਹਦੀ ਉੱਥੇ?
ਉਹ ਫਿਰ ਐ ਥੋੜੀ ਐ ਵੀ ਜੇ ਬੰਦੇ ਦੀ ਕੋਈ ਮਜਬੂਰੀ ਨਹੀਂ, ਬੰਦਾ ਕੱਪੜਾ ਲੀੜਾ ਪਾਉਣਾ ਭੁੱਲ ਜੇ।
ਹੂੰ, ਕੱਪੜਾ ਲੀੜਾ ਪਾਉਣਾ ਭੁੱਲ ਜੇ।
ਤਾਂ ਹੀ ਤੂੰ ਉਹਦੇ ਘਰੇ ਜਾਣਾ ਹੁੰਨਾ ਹਨਾ?
ਉਹ ਮੈਂ ਜੋਤੀ ਕਿਹੜੇ ਵੇਲੇ ਘਰੇ ਵਗ ਗਿਆ? ਤੂੰ ਕਮਲੀਆਂ ਗੱਲਾਂ ਕਿਉਂ ਕਰਦੀ ਹੁੰਨੀ ਆ?
ਕਿਉਂ ਝੂਠ ਬੋਲਦਾ? ਕਿਉਂ ਨਹੀਂ ਗਿਆ ਤੂੰ ਉਹਦੇ ਘਰੇ?
ਕਿਹੜੇ ਵੇਲੇ ਵਗ ਗਿਆ ਮੈਂ ਤਾਂ ਘਰੇ, ਦੱਸ ਮੈਨੂੰ।
ਰੋਜ਼ ਹੀ ਜਾਣਾ, ਕਿਹੜਾ ਪਹਿਲੀ ਵਾਰ ਜਾਣਾ ਭਾਈ, ਤੂੰ ਰੋਜ਼ ਹੀ ਜਾਣਾ।
ਰੋਜ਼ ਹੀ ਜਾਣਾ ਨਾਲੇ ਹੋਰ ਉਹੀ ਬੇਫਾਲਤੂ ਦੀਆਂ ਗੱਲਾਂ ਨੇ ਜੋਤੀ ਤੇਰੀਆਂ।
ਨਾਲੇ ਜਦੋਂ ਮੈਂ ਆਪ ਘਰੇ ਕੰਮ ਆਪ ਹੀ ਕਰਨੇ, ਫਿਰ ਮੈਂ ਉਹ ਉਹਦਾ ਚਾਰ ਪਾਉਣਾਗਾ? ਮੈਂ ਤਾਂ ਉਹਨੂੰ ਕਹਿ ਤਾ, ਮੈਂ ਤਾਂ ਉਹਨੂੰ
ਤੈਨੂੰ ਕਿਹੜਾ ਕਹਿੰਦਾ, ਕਿਹੜਾ ਕੰਜਰਾ ਕਿਧਰੇ ਕੱਪੜੇ ਕੱਪੜੇ ਤਾਂ ਉਸੇ ਨਹੀਂ ਧੋਤੇ ਹੋਣਗੇ ਇਹ।
ਧੋਤੇ ਨੇ ਫੇਰ ਆਈ ਆ। ਮੈਂ ਤਾਂ ਉਹਨੂੰ ਕਹਿ ਤਾ ਬਸ ਭੈਣੇ ਮਹੀਨਾ ਲਾ ਲਾ ਆਪਦਾ, ਉਸ ਤੋਂ ਬਾਅਦ ਮੈਂ ਤਾਂ ਹਟਾਉਂਗੀ।
ਲੈ ਅੱਗੇ ਹਟਾਉਂਗੀ, ਫੇਰ ਕਿਹੜਾ ਤੇਰਾ ਸਰ ਜੂਗਾ ਇੱਥੇ? ਤਾਂ
ਕੋਈ ਨਾ, ਆ ਹੁਣ ਵੀ ਕਰੀ ਜਾਨੀ ਆ, ਬਾਅਦ ਚ ਵੀ ਕਰ ਲਿਆ ਕਰੂੰਗੀ, ਹਟਾਉਂਗੀ ਭਾਈ ਮੈਂ।
ਰਹਿਣ ਦੇ, ਅੱਜ ਤੈਨੂੰ ਛੁੱਟੀ ਹਫ਼ਤੇ 'ਚ ਇੱਕ ਅੱਧੀ ਆਉਂਦੀ ਆ।
ਕੋਈ ਨਾ,
ਕੱਪੜਾ ਲੀੜਾ ਇੱਥੇ ਕੌਣ ਧੋਇਆ ਕਰੂਗਾ? ਆਪਾਂ ਤਾਂ ਸਿੱਧਾ ਜਵਾਬ ਦਿੰਨੇ ਆ, ਆਪਾਂ ਨਹੀਂ ਕੁਛ ਕਰਦੇ।
ਨਾ ਕਰੀ, ਅੱਗੇ ਤੂੰ ਹੀ ਕਰਦਾ, ਅੱਗੇ ਤਾਂ ਮੈਂ ਤੇਰੇ ਤੇ ਹੀ ਸਾਰੇ ਕੰਮ ਰੱਖਦੀ ਆ ਹਨਾ, ਗੱਲਾਂ ਦੇ ਕਰਦਾ। ਮੈਨੂੰ ਪਤਾ ਹੀ ਆ ਮੇਰੇ ਬਾਅਦ ਚ ਇੱਥੇ ਹੁੰਦਾ ਕੀ ਆ ਘਰੇ।
ਕੀ ਹੁੰਦਾ ਇੱਥੇ? ਚੱਲ ਦੱਸ ਹੀ ਦੇ ਅੱਜ ਤੂੰ ਖੁੱਲ ਕੇ ਦੱਸ ਦੇ ਕੀ ਹੁੰਦਾ ਇੱਥੇ।
ਹਾਂ ਦੱਸ ਹੀ ਦੇ। ਨਾ ਪਹਿਲਾਂ ਮੈਨੂੰ ਐਂ ਦੱਸ ਫਿਰ ਤੇਰਾ ਮਤਲਬ ਕੀ ਆ ਉਹਨਾਂ ਦੇ ਘਰੇ ਜਾਣ ਦਾ, ਕਿਉਂ ਜਾਣਾ ਹੁੰਨਾ?
ਉਹ ਕਿਹੜਾ ਕੰਜਰ ਕਹਿੰਦਾ ਤੈਨੂੰ, ਕਿਹੜਾ ਕੰਜਰ ਕਹਿੰਦਾ? ਮੇਰੇ ਮੂੰਹ ਤੇ ਲਿਆ ਉਹਨੂੰ।
ਮੈਂ ਕਹਿੰਨੀ ਆ
ਤੈਨੂੰ ਕਿਹਨੇ ਦੱਸਿਆ? ਤੂੰ ਤਾਂ ਜਾਨੀ ਤਾਂ ਕੰਮ ਤੇ ਆ, ਤੈਨੂੰ ਕੀ ਪਤਾ ਮੈਂ ਉਹਨਾਂ ਦੇ ਘਰੇ ਜਾਂਦਾ ਕਿ ਨਾ?
ਮੈਨੂੰ ਨਾ ਸਾਰਾ ਕੁਝ ਪਤਾ ਲੱਗਦਾ ਵੀ ਤੂੰ ਕਿੱਥੇ ਜਾਣਾ, ਕੀ ਕਰਦਾ ਤੂੰ।
ਚੱਲ ਕੋਈ ਨਾ, ਜੇ ਤੈਨੂੰ ਉਹਨੂੰ ਬੁਲਾਉਣ ਤੋਂ ਵੀ ਪ੍ਰੋਬਲਮ ਆ ਨਾ, ਮੈਂ ਉਹਨੂੰ ਬੁਲਾਉਂਦਾ ਨਹੀਂ ਹੈਗਾ, ਠੀਕ ਆ?
ਬੁਲਾ ਆਹੋ ਹਾਂ, ਘਰੇ ਘਰੇ ਮੇਰੇ ਸਾਹਮਣੇ ਨਾ ਬੁਲਾਇਆ ਕਰੀ, ਬਾਅਦ ਚ ਫੋਨ ਲਾ ਲਿਆ ਕਰੀ ਚੰਗਾ।
ਫੋਨ ਮੈਂ ਸਿਰਫ ਅੱਜ ਲਾਇਆ ਉਹਨੂੰ, ਜਾਂ ਉਹਨੇ ਪਹਿਲਾਂ ਮੈਨੂੰ ਸਵੇਰੇ ਲਾਇਆ ਸੀ ਵੀ ਮੈਂ ਲੇਟ ਆਉਂਗੀ, ਠੀਕ ਆ?
ਲਾਇਆ ਸੀ ਨਾਲੇ ਅੱਜ ਤੜਕੇ ਲਾਇਆ ਸੀਗਾ। ਰੋਜ਼ ਹੀ ਲਾਉਣਾ ਭਾਈ, ਰੋਜ਼ ਹੀ ਨਹੀਂ ਲਾਉਂਦਾ ਤੂੰ।
ਬਾਕੀ ਜੇ ਤੂੰ ਜੋ ਤੂੰ ਕੁਝ ਸਮਝਣਾ ਨਾ ਸਮਝੀ ਚੱਲ, ਮੈਂ ਤੈਨੂੰ ਸਫਾਈਆਂ ਨਹੀਂ ਦੇ ਸਕਦਾ, ਗੱਲ ਖਤਮ ਆ ਬਸ।
ਹਾਂ ਫਿਰ ਭਾਈ ਤੁਸੀਂ ਗੱਲ ਕਰਦੇ ਹੋ ਹਨਾ ਇਹਦਾ ਮਤਲਬ?
ਉਹ ਮੈਂ ਕੋਈ ਗੱਲ ਗੁੱਲ ਨਹੀਂ ਕਰਦਾ ਹੈਗਾ, ਮੈਂ ਗੱਲ ਨੂੰ ਵਧਾਉਣਾ, ਠੀਕ ਹੈ ਨਾ? ਜਿਹੜੀ ਗੱਲ ਹੈਗੀ ਤੈਨੂੰ ਸੱਚੀ ਸੱਚੀ ਦੱਸਤੀ ਮੈਂ।
ਸੱਚੀ ਸੱਚੀ ਦੱਸਤੀ ਨਾ ਬਾਈ, ਮੈਂ ਤਾਂ ਉਹਨੂੰ ਕਹਿਤਾ ਵੀ ਹਟ ਜਾ ਭਾਈ ਆਪਦਾ, ਮੈਂ ਤਾਂ ਰੱਖਣੀ ਨਹੀਂ ਹੈਗੀ ਬਸ, ਮੈਂ ਤਾਂ ਹਟਾਉਂਗੀ ਪਰੇ।
ਮਰਜ਼ੀ ਹੈ ਤੇਰੀ, ਫਿਰ ਹਟਾਉਣੀ ਆ ਹਟਾ ਦੇ, ਅਗਲੇ ਨੂੰ ਕਿਹੜਾ ਕੰਮ ਦਾ ਤੋੜਾ, ਅਗਲੀ ਕਿਸੇ ਹੋਰ ਤੇ ਲੱਗ ਜੂਗੀ।
ਹਾਂ ਤੂੰ ਲਵਾ ਦੇਂਗਾ, ਆਹੀ ਕੰਮ ਤੇ ਆ ਤੂੰ।
ਕੋਈ ਨਾ ਲਵਾ ਵੀ ਦੇਵਾਂਗੇ ਫਿਰ, ਜਿਹਨੂੰ ਕੰਮ ਦੀ ਲੋੜ ਅਗਲਾ ਲਵਾ ਲਾ ਰੱਖ ਵੀ ਲਊਗਾ।
ਹਾਂ ਹਾਂ ਸਾਰੇ ਪਿੰਡ ਚ ਥੂ ਥੂ ਕਰਾਈ ਬੈਠੀ ਹੈਗੀ।
ਥੂ ਥੂ ਤੇਰੇ ਨੇ ਗੱਲਾਂ ਨਾਲ ਹੀ ਥੂ ਥੂ ਹੋ ਜਾਂਦੀ ਆ, ਐ ਨਹੀਂ ਥੂ ਥੂ ਹੁੰਦੀ ਹੁੰਦੀ।
ਪਤਾ ਹੀ ਆ ਉਹ ਕਿੰਨੇ ਕੁ ਪਾਣੀ ਚ ਆ, ਸਾਰਾ ਪਿੰਡ ਉਹਦੇ ਉੱਤੇ ਬੇਇੱਜ਼ਤੀ ਕਰਦਾ ਉਹਦੀ ਉਹ।
ਐਵੇਂ ਨਾ ਐਵੇਂ ਨਾ ਕਿਸੇ ਨੂੰ ਬਦਨਾਮੀ ਨਹੀਂ ਕਿ ਦੇਈਦੀ ਹੁੰਦੀ, ਜੇ ਕਿਸੇ ਗੱਲ ਦਾ ਪਤਾ ਨਾ ਨਾ ਹੋਵੇ ਐਵੇਂ ਬੋਲੀਦਾ ਨਹੀਂ ਹੁੰਦਾ।
ਮੈਨੂੰ ਸਾਰਾ ਕੁਝ ਹੀ ਪਤਾ ਭਾਈ, ਤੁਹਾਡੇ ਬਾਰੇ ਕੀ ਨਹੀਂ ਪਤਾ ਹੈਗਾ ਗਾ। ਸਾਰਾ ਕੁਝ ਮੈਨੂੰ ਤੁਹਾਨੂੰ ਆਇਆ ਵੀ ਸਵੇਰੇ ਵਗ ਜਾਂਦੇ ਕੰਮ ਤੇ, ਉਹਨੂੰ ਕਿਹੜਾ ਕੁਝ ਪਤਾ ਲੱਗਦਾ ਹਨਾ।
ਪਤਾ ਲੱਗਦਾ ਨਾਲੇ ਹੋਰ। ਚੱਲ ਐਵੇਂ ਬਕਵਾਸ ਜੀ ਨਾ ਕਰ, ਉਹਨੇ ਕੰਮ ਧੰਦਾ ਨਿਬੇੜਿਆ ਵਿਚਾਰੀ ਨੂੰ ਜਾਣ ਦੇ, ਠੀਕ ਆ?
ਕਿੱਥੇ ਜਾਣ ਦੇ?
ਘਰੇ ਹੋਰ ਕਿੱਥੇ ਜਾਣਾ ਉਹਨੇ ਹੁਣ? ਤੇਰੇ ਕੋਲ ਬੈਠੀ ਰਹੇ ਹੋਰ ਗੱਲਾਂ ਸੁਣੇ।
ਤੂੰ ਜਾਣਾ ਹੋਊਗਾ ਫਿਰ ਉਹਦੇ ਘਰੇ ਹਨਾ।
ਮੈਂ ਤਾਂ ਕੋਈ ਨਹੀਂ ਜਾਂਦਾ, ਮੈਂ ਕੀ ਲੈਣ ਜਾਣਾ ਉਹਦੇ ਨਾਲ?
ਛੇਤੀ ਛੇਤੀ ਤੋਰ ਦਿੰਦੀ ਆ ਵੀ ਬਾਅਦ ਚ ਟਾਈਮ ਨਾਲ ਉਹਦੇ ਘਰੇ ਵਗ ਜੂਗਾ।
ਮੈਂ ਤਾਂ ਉਹਦੇ ਘਰੇ ਕੁਛ ਨਹੀਂ ਲੈਣ ਜਾਣਾ, ਠੀਕ ਆ? ਮੈਂ ਕਿਸੇ ਤੋਂ ਕੁਛ ਨਹੀਂ ਲੈਣਾ ਨਾਲੇ।
ਹਾਂ ਕੁਛ ਨੀ, ਮੈਂ ਤਾਂ ਬਸ ਕਹਿ ਤਾ ਭਈ ਮਹੀਨਾ ਲਵਾਉਂਗੀ ਮੈਂ ਤਾਂ ਬਸ, ਮੁੜ ਕੇ ਆਪਦਾ ਕਰਿਓ ਨਾ ਕਰਿਓ, ਮੈਂ ਵੀ ਤੁਹਾਡੇ ਘਰ ਦਾ ਠੇਕਾ ਨਹੀਂ ਲਿਆ ਹੋਇਆ।
ਲਵਾ ਲਾ ਜਿਹਨੂੰ ਲਵਾਉਣਾ, ਮਰਜ਼ੀ ਹੈ ਤੇਰੀ ਫਿਰ।
ਲੈ ਹਜੇ ਕਿਹੜਾ ਮੰਨਦਾ ਗਾ, ਮੰਨਦਾ ਹਜੇ ਵੀ ਨਹੀਂ ਹੈਗਾ ਇਹ। ਖਬਰਾਂ ਪਤਾ ਨਹੀਂ ਕੀ ਇਹਦੇ ਸਿਰ 'ਚ ਘੋਲ ਕੇ ਪਾਇਆ ਹੋਇਆ ਗਾ ਉਹਨੇ। ਖਬਰਾਂ ਕੀ ਗੱਲਾਂ ਕਰਦੇ ਆ ਇੱਕ ਦੂਜੇ ਦੇ ਫੋਨ ਤੇ। ਕੋਈ ਨਾ ਉਹਦੀ ਖਬਰ ਸਾਰ ਲੈਣੀ ਆ ਮੈਂ।
ਕੀ ਹੋ ਗਿਆ ਲੱਕੀ?
ਕੁਛ ਨਹੀਂ ਹੋਣਾ ਤਾਂ ਕੀ ਹੈ ਨਿੱਕੀ, ਕੁਛ ਨਹੀਂ ਹੋਇਆ।
ਤੇ ਉਹ ਮੈਡਮ ਕੀ ਕਹਿੰਦੀ ਸੀ ਜੋਤੀ?
ਮਾੜਾ ਬੰਦਾ ਕੀ ਕਹਿਣਾ, ਬਸ ਤੈਨੂੰ ਪਤਾ ਉਹ ਤਾਂ ਬਸ ਨਿੱਕੀ ਨਿੱਕੀ ਗੱਲ ਤੇ ਲੱਗਦੀ ਰਹਿੰਦੀ ਹੈ। ਕੋਈ ਲਾ ਗਿਆ ਕੋਈ ਇੱਧਰ ਉੱਧਰ ਉਂਗਲ, ਬਸ ਕਹਿੰਦੀ ਨਿੱਕੀ ਨੂੰ ਹਟਾਉਣਾ ਕੰਮ ਤੋਂ।
ਆਹੋ। ਅੱਛਾ, ਉਹ ਗਵਾਂਢਣ ਜੇ ਸੀ, ਮੈਨੂੰ ਲੱਗਦਾ ਉਹਨੂੰ ਉਂਗਲ ਲਾ ਗਈ ਹੋਵੇ।
ਓਏ ਆਉਂਦੀਆਂ ਬਥੇਰੀਆਂ ਇੱਥੇ, ਕਿਹਨੂੰ ਕਿਹਨੂੰ ਕਹੀ ਜਾਏਂਗੀ।
ਤੇ ਉਹ ਜਿਹੜਾ ਕੰਮ ਕਿਹਾ ਸੀ?
ਜਿਹੜਾ ਆਪਾਂ ਕੰਮ ਕਰਨਾ ਹੈ?
ਹਾਂ, ਕੰਮ ਕਰਨਾ ਸੀ।
ਹਾਂ ਬਸ ਤੂੰ ਟੈਨਸ਼ਨ ਨਾ ਲੈ, ਜੇ ਤੈਨੂੰ ਇਹ ਹਟਾਊਗੀ ਵੀ ਹਨਾ, ਕੋਈ ਨਾ, ਮੈਂ ਤੇਰੀ ਸਾਰੀ ਗੱਲ ਸਮਝ ਗਿਆ ਹੁਣ।
ਹਾਂ।
ਤੂੰ ਐਂ ਕਰੀਂ, ਅੱਜ ਸ਼ਾਮ ਨੂੰ ਛੇ ਕੁ ਵਜੇ ਆ ਜਾਈਂ, ਠੀਕ ਆ?
ਹਮ, ਠੀਕ ਆ।
ਅੱਜ ਸ਼ਾਮ ਨੂੰ ਛੇ ਕੁ ਵਜੇ ਆ ਜਾਈਂ ਅਤੇ ਮੈਥੋਂ ਪੈਸੇ ਲੈ ਜਾਈਂ, ਠੀਕ ਆ?
ਹਾਂ। ਤੇ ਉਰੇ ਆਉਣਾ ਘਰੇ?
ਕੋਈ ਨਾ, ਘਰੇ ਆ ਜਾਈਂ ਸ਼ਾਮ ਨੂੰ ਸ਼ਾਮ ਨੂੰ ਸ਼ਾਮ ਨੂੰ ਛੇ ਕੁ ਵਜੇ ਨਾ ਇਹ ਭੱਜਣ ਜਾਂਦੀ ਹੁੰਦੀ ਆ ਗਰਾਊਂਡ ਕੰਨੀ।
ਵੀ ਘਰੇ ਪਤਾ ਲੱਗ ਗਿਆ ਫਿਰ। ਠੀਕ ਆ।
ਇਹ ਗਰਾਊਂਡ ਬੰਨੀ ਭੱਜਣ ਜਾਂਦੀ ਆ। ਅੱਜ ਤੂੰ ਉਦੋਂ ਸ਼ਾਮ ਨੂੰ ਸਹੀ ਛੇ ਵਜੇ ਆ ਜਾਈਂ, ਠੀਕ ਹੈ? ਅਤੇ ਬਸ ਆਪਦਾ ਪੈਸੇ ਲੈ ਜਾਈਂ ਮੈਥੋਂ, ਠੀਕ ਹੈ?
ਠੀਕ। ਤੇ ਮੈਨੂੰ ਲੱਗਦਾ ਨਾ ਮੈਡਮ ਨੂੰ ਪਤਾ ਲੱਗ ਗਿਆ।
ਕੋਈ ਗੱਲ ਨਹੀਂ, ਪਤਾ ਲੱਗਦਾ ਲੱਗ ਜਾਣ ਦੇ, ਮੈਂ ਤੇਰੀ ਮਦਦ ਤਾਂ ਨਾ ਫਿਰ ਵੀ ਕਰਦਾ ਰਹੂੰਗਾ ਜੇ ਤੂੰ ਕਿਤੇ ਹੋਰ ਕੰਮ ਕਰੇਂਗੀ, ਠੀਕ ਆ?
ਠੀਕ ਆ।
ਬਾਕੀ ਤੂੰ ਟੈਨਸ਼ਨ ਨਾ ਲੈ। ਚੱਲ ਹੁਣ ਤੂੰ ਵਗ ਜਾ ਘਰੇ, ਕੰਮ ਧੰਦੇ ਨਿਬੇੜ ਲਏ ਸਾਰੇ?
ਚੱਲ ਠੀਕ ਆ, ਮੈਂ ਜਾਂਦੀ ਹਾਂ ਫਿਰ। ਹਾਂ, ਮੈਂ ਕੰਮ ਨਿਬੇੜ ਲਿਆ, ਮੈਂ ਘਰੇ ਜਾਂਦੀ ਫਿਰ, ਮੈਂ ਸ਼ਾਮ ਨੂੰ ਆ ਜਾਊਂ।
ਮੈਂ ਸ਼ਾਮ ਨੂੰ ਅੱਜ ਛੇ ਵਜੇ, ਠੀਕ ਆ?
ਠੀਕ ਹੈ, ਮੈਨੂੰ ਫੋਨ ਮਾਰ ਦੇ, ਠੀਕ ਹੈ, ਜਦੋਂ ਵਗ ਹਾਂ ਹਾਂ ਠੀਕ।
ਠੀਕ ਆ, ਸਹੀ ਛੇ ਵਜੇ ਆ ਜੀ। ਠੀਕ ਆ। ਹੂੰ ਹੁਣ ਬੜਾ ਛੇਤੀ ਗੁੱਸਾ ਠੰਡਾ ਵੀ ਹੋ ਗਿਆ ਹੈ ਨਾ?
ਹਾਂ ਹੋ ਗਿਆ। ਮੈਂ ਨਾ ਐਵੇਂ ਕਹਿੰਦੀ ਸੀ, ਮੈਂ ਨਾ ਮੋਟੀ ਜਿਹੀ ਹੋਣ ਲੱਗ ਗਈ ਹਨਾ।
ਹੂੰ ਲੈ, ਇੰਨਾ ਤੂੰ ਧਿਆਨ ਰੱਖਦੀ ਆ, ਬਾਹਰਲਾ ਤੂੰ ਨਹੀਂ ਖਾਂਦੀ ਹੈਗੀ, ਹੱਥ ਅੰਦਰ ਅੱਗੇ ਭੱਜਣ ਜਾਂਦੀ ਆ, ਤੂੰ ਕਿਹੜੇ ਪਾਸੇ ਮੋਟੀ ਹੋਣ ਲੱਗ ਗਈ? ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਤੂੰ?
ਹਾਂ ਫਰਕ ਪੈ ਗਿਆ, ਮੈਂ ਥੋੜੀ ਥੋੜੀ ਮੋਟੀ ਹੋਣ ਲੱਗ ਗਈ। ਅੱਜ ਮੈਂ ਨਾ ਗਰਾਊਂਡ ਜਾਊਂਗੀ, ਅੱਗੇ ਤਾਂ ਮੈਂ ਘੰਟਾ ਕੁ ਜਿਹਾ ਲਾ ਕੇ ਆਉਂਦੀ ਸੀ, ਤੇ ਅੱਜ ਤਾਂ ਨਾ ਦੋ ਤਿੰਨ ਘੰਟੇ ਲਾ ਕੇ ਆਊਂ।
ਕਿਉਂ?
ਛੇ ਵਜੇ ਜਾ ਕੇ ਸੱਤ ਅੱਠ ਵਜੇ ਜਾ ਕੇ ਆਊਂ।
ਅੱਜ ਕੀ ਹੈਗਾ?
ਉਹ ਕੁਛ ਨਹੀਂ, ਮੈਂ ਕਿਹਾ ਥੋੜੀ ਪ੍ਰੈਕਟਿਸ ਕਰ ਲੂੰਗੀ ਨਾ ਉੱਥੇ।
ਅੱਛਾ।
ਹੂੰ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਦੋ ਤਿੰਨ ਘੰਟੇ ਲੈ ਆਈ, ਰੋਟੀ ਫਿਰ ਆ ਕੇ ਬਣਾ ਲਈ, ਹੋਰ ਕੀ ਆ। ਤੇ ਨਾਲ ਸੱਚ ਐਂ ਕਹਿੰਦਾ ਸੀ ਮੈਂ, ਨਿੱਕੀ ਨੂੰ ਹੁਣ ਪੱਕੇ ਹੀ ਹਟਾਉਣਾ ਗਾ?
ਤੂੰ ਦੱਸ ਕਿਵੇਂ ਕਰੀਏ?
ਚੱਲ ਜੇ ਤੂੰ ਕਹਿੰਦੀ ਆ ਵੀ ਹਟਾਉਣਾ ਗਾ ਤਾਂ ਹਟਾ ਦਿੰਦੇ ਹਾਂ ਫਿਰ।
ਹਾਂ।
ਕਿਉਂਕਿ ਮੈਂ ਨਹੀਂ ਚਾਹੁੰਦਾ ਜੋਤੀ ਘਰ 'ਚ ਕਲੇਸ਼ ਹੋਵੇ, ਠੀਕ ਆ? ਮੈਨੂੰ ਤਾਂ ਸ਼ਾਂਤੀ ਚਾਹੀਦੀ ਹੈ, ਕਿਵੇਂ ਮਰਜ਼ੀ ਮਿਲੇ, ਠੀਕ ਆ?
ਹਾਂ ਠੀਕ ਆ, ਕੋਈ ਨਾ।
ਹੂੰ ਬਾਕੀ ਤੂੰ ਆਪਦਾ ਦੇਖ ਲਾ, ਮੈਨੂੰ ਐ ਨਹੀਂ ਪਤਾ ਤੂੰ ਕੱਲ੍ਹ ਨੂੰ ਕਹਿੰਦੇ ਵੀ ਮੇਰੀ ਤਨਖਾਹ 'ਚੋਂ ਪੈਸੇ ਦਿੰਦਾ ਸੀਗਾ। ਦੇਖ ਮੈਂ ਇੱਧਰ ਉੱਧਰ ਕਿਵੇਂ ਮਰਜ਼ੀ ਕਰਦਾ ਸੀਗਾ, ਠੀਕ ਆ? ਪੈਸੇ ਤਾਂ ਦਿੰਦਾ ਸੀ ਨਾ ਤੈਨੂੰ, ਤਾਂ ਕਦੇ ਮੈਂ ਕਿਹਾ ਨਹੀਂ ਵੀ ਨਿੱਕੀ ਨੂੰ ਪੈਸੇ ਦੇ ਦੇ।
ਹਾਂ।
ਹੂੰ, ਚੱਲ ਕੋਈ ਗੱਲ ਨਹੀਂ, ਜਾਈ, ਕੰਮ ਧੰਦਾ ਮੈਂ ਕਰ ਲੂੰਗਾ।
ਅੱਜ ਕਿਵੇਂ ਕੰਮ ਨੂੰ ਕਹਿਤਾ ਵੀ ਮੈਂ ਕਰ ਲੂੰਗਾ?
ਉਹ ਫਿਰ ਤੈਨੂੰ ਪਤਾ ਹੁਣ ਨਿੱਕੀ ਤਾਂ ਹਟਣੋਂ ਹਟੂਗੀ, ਫਿਰ ਉਹ ਜਿਹਾ ਸੁਭਾਅ ਤਾਂ ਪਾਉਣਾ ਪੈਣਾ, ਕੰਮ ਤਾਂ ਹੁਣ ਮੈਂ ਡੇਲੀ ਕਰਨਾ।
ਚਲੋ ਠੀਕ ਆ।
ਪਤਾ ਨਹੀਂ ਕੀ ਹੋਇਆ ਪਿਆ ਇਹਨੂੰ, ਇਹ ਮੈਂ ਦੋ ਤਿੰਨ ਘੰਟੇ ਭੱਜ ਕੇ ਆਉਣਾ, ਕਮਾਲ ਦੀ ਗੱਲ ਆ ਯਾਰ। ਚੱਲ ਮਰਜ਼ੀ ਹੈ ਇਹਦੀ, ਅੱਗੇ ਕਿਹੜਾ ਆਪਾਂ ਰੋਕਿਆ ਨਾ, ਆਪਣੇ ਕਹੇ ਤੋਂ ਰੁਕੇ ਇਹ।
ਕੀ ਕਰੀਏ ਨਾ?
ਉਹ ਯਾਰ ਪਤੀਲਾ ਆਇਆ ਧੋਤਾ ਗਾ, ਪਤਾ ਨਹੀਂ ਗੁੜ ਗੜ ਜਾਂ ਕੀ ਪਾਇਆ ਪਿਆ ਸੀਗਾ।
ਚੱਲ ਠੀਕ ਆ, ਮੈਂ ਜਾਨੀ ਆ, ਚੰਗਾ।
ਆਈ ਅੱਜ ਸਰ ਬੂਟ ਬਾਟ ਕੁਛ ਨਹੀਂ ਪਾ ਕੇ ਜਾਣਾ?
ਨਹੀਂ, ਆਈ ਜਾਊਂਗੀ ਬਸ।
ਅੱਜ ਤਾਂ ਦਿਨ ਬਹੁਤ ਖੜਾ ਕੇ। ਚੱਲ ਚੱਲ ਠੀਕ ਆ, ਬਾਕੀ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਸਹੀ ਲੱਗਦਾ ਵਗ ਜਾ, ਕੋਈ ਨਾ।
ਹਾਂ ਕੋਈ ਨਾ, ਟਾਈਮ ਬਹੁਤ ਹੋ ਗਿਆ, ਬਸ ਗਰਮੀ ਕਰਕੇ ਧੁੱਪ ਜੀ ਹੈਗੀ।
ਬਸ ਠੀਕ ਆ ਫਿਰ, ਚੱਲ ਫਿਰ ਮੈਂ ਹੋਰ ਕੰਮ ਧੰਦਾ ਕਰ ਲੈਣਾ ਉਹਨੇ।
ਠੀਕ ਆ। ਫੋਨ ਜੇ ਦਾ ਕੀ ਕਰਨਾ ਫਿਰ?
ਨਹੀਂ ਨਹੀਂ, ਕੀ ਕਰਨਾ, ਕੁਛ ਨਹੀਂ, ਮੈਂ ਟਾਈਮ ਦੇਖਿਆ ਵੀ ਤੂੰ ਇੰਨੀ।
ਕਿ ਕਿਸੇ ਨੂੰ ਫੋਨ ਫਾਨ ਲਾਉਣਾ ਸੀਗਾ?
ਉਹ ਮੈਂ ਕਿਹਨੂੰ ਫੋਨ ਲਾਉਣਾ ਜੋਤੀ, ਕਿਹੋ ਜਿਹੀਆਂ ਗੱਲਾਂ ਕਰਦੀਆਂ, ਇਹ ਤਾਂ ਮੈਂ ਟਾਈਮ ਦੇਖਿਆ ਵੀ ਤੂੰ ਇੰਨੀ ਸੁਨੇਹਾ ਜਿਹਾ। ਚੱਲ ਕੋਈ ਨਾ, ਬਾਕੀ ਤੇਰੀ ਮਰਜ਼ੀ ਹੈ, ਮੈਂ ਤਾਂ ਕੁਛ ਨਹੀਂ ਕਹਿੰਦਾ।
ਠੀਕ ਆ, ਚੰਗਾ।
ਠੀਕ ਆ। ਆ ਜਾ ਨਿੱਕੀ, ਆ ਜਾ।
ਕਿਵੇਂ ਲੱਕੀ?
ਠੀਕ ਆ।
ਤੇ ਮੈਡਮ ਬਾਗੀ?
ਹਾਂ, ਨਾਲੇ ਅੱਜ ਤਾਂ ਕੋਈ ਗੱਲ ਨਹੀਂ, ਪੈਸੇ ਵੀ ਤੈਨੂੰ ਦਿੰਦਾ ਮੈਂ।
ਤੇ ਉਹ ਪੈਸੇ ਨੂੰ ਆਈ ਸੀ।
ਬਸ ਤੈਨੂੰ ਪਤਾ ਇੱਥੇ ਤਾਂ ਉਹ ਰੋਕਦੀ ਟੋਕਦੀ ਸੀਗੀ, ਪੈਸਿਆਂ ਦਾ ਜੁਗਾੜ ਮੈਂ ਮਸਾਂ ਕਰਾਏਗਾ।
ਹੂੰ। ਅੱਛਾ।
ਠੀਕ ਆ।
ਹਾਂ।
ਤੇ ਭਾਵੇਂ ਤੈਨੂੰ ਕੱਲ੍ਹ ਨੂੰ ਕੰਮ ਤੋਂ ਹਟਾ ਦਿਓ, ਠੀਕ ਆ, ਪਰ ਵੀ ਐਂ ਸਮਝ ਲਈ ਚੱਲ ਵੀ ਵੀ ਲਾਸਟ ਵਾਰ ਮੈਂ ਤੈਨੂੰ ਪੈਸੇ ਦਿੱਤੇ ਆ।
ਠੀਕ ਹੈ। ਠੀਕ ਹੈ।
ਠੀਕ ਆ। ਚੱਲ ਇੱਥੇ ਨਾ ਆਂਢੀ ਗੁਆਂਢੀ ਬੜੇ ਬੇਕਾਰ ਨੇ, ਐ ਨਹੀਂ ਪਤਾ ਦੇਖ ਲੈਣ, ਜੇ ਆਪਾਂ ਪੈਸੇ ਇੱਧਰ ਉੱਧਰ ਕਰਦੇ ਦੇਖ ਲਏ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ।
ਹਾਂ ਹਾਂ ਠੀਕ।
ਪੈਸੇ ਮੈਂ ਉੱਧਰ ਲੁਕੋਏ ਹੋਏ ਨੇ ਸਾਰੇ। ਆ ਜਾ, ਮੈਂ ਤੈਨੂੰ ਉੱਧਰ ਪੈਸੇ ਦੇ ਦੂੰ ਮੈਂ।
ਚੱਲ
ਚੱਲ ਹੁਣ ਨਿੱਕੀ ਆਪਦੀ ਮਾਂ ਦਾ ਇਲਾਜ ਕਰਵਾ ਲਈ ਤੂੰ, ਠੀਕ ਆ?
ਨਾ ਠੀਕ ਆ, ਕੋਈ ਗੱਲ ਨੀ।
ਪੈਸੇ ਤੈਨੂੰ ਮੈਂ ਦੇ ਤੇ, ਤੇ ਮੈਂ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਤੇਰੇ ਦਿਲ 'ਚ ਇਹ ਆਵੇ ਕਿ ਮੇਰੇ ਮੇਰੇ ਨਾਲ ਕਿਸੇ ਬੰਦੇ ਨੇ ਵਾਅਦਾ ਕੀਤਾ ਸੀ, ਮੇਰੇ ਨਾਲ ਤੂੰ ਖੜਿਆ ਨਹੀਂ ਹੈਗਾ।
ਹਾਂ ਹਾਂ ਪੈਸੇ ਆ ਗਏ। ਨਾ ਨਾ ਕੋਈ ਗੱਲ ਨਹੀਂ, ਵਧੀਆ ਨਾ ਠੀਕ ਆ। ਤੂੰ ਫਿਰ ਕੱਲ ਨੂੰ ਕੰਮ ਤੇ ਆਉਣਾ?
ਨਹੀਂ ਨਹੀਂ,
ਆ ਵਧੀਆ ਕੰਮ ਆ ਨਾ ਤੁਹਾਡਾ।
ਤੂੰ ਜੋਤੀ ਨਾਲੇ ਕਹਿੰਦੀ ਸੀ ਮੈਂ ਗਰਾਊਂਡ ਵੱਲ ਗਈ ਹੈਗੀ।
ਗਰਾਊਂਡ ਦਾ ਤਾਂ ਬਹਾਨਾ ਹੀ ਸੀਗਾ, ਮੈਂ ਤਾਂ ਗਈ ਇੱਥੇ ਸੀਗੀ, ਕਿਤੇ ਨਹੀਂ ਸੀ ਗਈ ਮੈਂ ਗਰਾਊਂਡ ਗਰੂੰਡ ਚ। ਨਾਲੇ ਸ਼ੱਕ ਤਾਂ ਮੈਨੂੰ ਤੁਹਾਡੇ ਤੇ ਨਾ ਪਹਿਲਾਂ ਹੀ ਸੀਗਾ ਵੀ ਕੀ ਕੁਛ ਕਰਦੇ ਫਿਰਦੇ ਹੋ ਤੁਸੀਂ। ਹੁਣ ਤਾਂ ਮੈਨੂੰ ਪੂਰਾ ਯਕੀਨ ਹੀ ਹੋ ਗਿਆ।
ਸ਼ੱਕ? ਕਿਹੜੀ ਗੱਲ ਦਾ ਸ਼ੱਕ, ਕਿਹੜੀ ਗੱਲ ਦਾ ਯਕੀਨ, ਬੋਲੀ ਕੀ ਨਹੀਂ ਤੂੰ?
ਨਾ ਅੰਦਰ ਕੀ ਕਰਨਾ ਸੀ, ਪਹਿਲਾਂ ਮੈਨੂੰ ਇਹ ਦੱਸ।
ਉਹ ਬਸ ਜੋਤੀ, ਤੇਰੀ ਤਾਂ ਸੋਚ ਹੀ ਗੰਦੀ ਆ। ਤੇਰੀ ਸੋਚ ਨੇ ਤਾਂ ਇੱਥੇ ਤੱਕ ਹੀ ਰਹਿਣਾ, ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ।
ਹਾਂ, ਹੁਣ ਸੋਚ ਤੇ ਆ ਜਾ, ਸੋਚ ਗੰਦੀ ਆ ਨਾਲੇ ਹੋਰ ਕੁਛ ਨਾ। ਤੈਨੂੰ ਨੀ ਸ਼ਰਮ ਆਉਂਦੀ ਹੈਗੀ?
ਨਹੀਂ ਦੀਦੀ, ਉਹ ਤਾਂ ਪੈਸੇ ਲੈਣੇ ਸੀਗੇ ਮੈਨੇ।
ਹਾਂ, ਪੈਸੇ ਤਾਂ ਹੀ ਦਿੰਦਾ ਆਣਾ ਬੰਦਾ ਪੈਸੇ।
ਨਹੀਂ ਜਿਹੇ ਜੀ ਤੁਹਾਡੀ ਗਲਤ ਸੋਚ ਆ ਦੀਦੀ, ਗਲਤ ਸੋਚ ਆ ਦੀਦੀ, ਇਹੋ ਜਿਹੀ ਕੋਈ ਸੋਚ ਨਹੀਂ ਹੈਗੀ।
ਇਹ ਸ਼ਰਮ ਵਾਲੀ ਕੀ ਗੱਲ ਆ ਨਾਲੇ? ਜੇ ਤੇਥੋਂ ਕਿਸੇ ਗੱਲ ਦਾ ਲੁਕੋ ਰੱਖਿਆ ਨਾ, ਤੂੰ ਐਵੇਂ ਸਿਰ ਤੇ ਨਾ ਚੜ।
ਕੀ ਗੱਲ ਦਾ? ਹਾਂ, ਲੁਕੋ ਸਾਰਾ ਗੱਲ ਲੁਕੋਈ ਰੱਖਿਆ ਤੁਸੀਂ। ਨਾਲੇ ਜਿਹੜੀਆਂ ਅੰਦਰ ਗੱਲਾਂ ਕਰਦੇ ਸੀ ਨਾ ਬੈੱਡ ਕੋਲੇ, ਮੈਂ ਸਾਰੀਆਂ ਸੁਣ ਲਈਆਂ ਸੀਗੀਆਂ ਤੁਹਾਡੀਆਂ।
ਕੀ ਗੱਲਾਂ ਸੁਣ ਲਈ ਸਾਡੀਆਂ ਬੈੱਡ ਕੋਲੇ?
ਕੀ ਗੱਲਾਂ ਸੁਣ ਲਈਆਂ ਸੀਗੀਆਂ? ਸਾਰੀਆਂ ਗੱਲਾਂ ਸੁਣ ਲਈਆਂ ਸੀ ਜਿਹੜੀਆਂ ਤੁਸੀਂ ਕਰੀਆਂ ਸੀਗੀਆਂ। ਮੈਨੂੰ ਨਹੀਂ ਉਮੀਦ ਸੀ ਕਿ ਤੁਹਾਡੇ ਤੇ ਵੀ ਤੁਸੀਂ ਆਹ ਕੁਛ ਕਰੋਗੇ।
ਸਭ ਤੋਂ ਜ਼ਿਆਦਾ ਮਾੜੀ ਤਾਂ ਤੂੰ ਆ ਸਾਡੇ ਚੋਂ। ਤੈਨੂੰ ਨੌਕਰੀ ਦਾ ਹੰਕਾਰ ਆ ਵੀ ਮੇਰੀ ਤਨਖਾਹ ਆਉਂਦੀ ਆ, ਵੀ ਮੈਂ ਇਸ ਘਰ ਨੂੰ ਚਲਾਉਣੀ ਆ, ਫਲਾਨਾ ਧੌਂਕਾ।
ਹਾਂ, ਫਿਰ ਘਰ ਤਾਂ ਮੇਰੇ ਸਿਰ ਤੇ ਚੱਲਦਾ, ਤੁਸੀਂ ਕੀ ਕਰਦੇ ਹੋ ਬਈ ਘਰ ਵਾਸਤੇ?
ਉਹ ਫਿਰ ਚੱਲਦਾ ਥੋੜੀ ਵੀ ਜ਼ਰੂਰੀ ਆ ਬੰਦੇ ਨੂੰ ਪਹਿਲਾਂ ਉਹ ਕਰਨਾ ਹੁੰਦਾਗਾ। ਪਹਿਲਾਂ ਕੀ ਗੱਲਾਂ ਹੁੰਦੀਆਂ ਸੀਗੀਆਂ, ਤੈਨੂੰ ਰਾਜਾ ਬਣਾਉ, ਉਹੀ ਗੱਲ। ਕੀ ਗੱਲ ਹੁਣ ਰਾਜੇ ਦੇ ਕੀੜੇ ਪੈ ਗਏ? ਨਾਲੇ ਜਿਹੜੀ ਗੱਲ ਤੂੰ ਸੋਚਦੀ ਹੋ ਬਿਲਕੁਲ ਵੀ ਨਹੀਂ ਹੈਗੀ। ਇੱਥੇ ਪੈਸੇ ਇੱਥੇ ਪੈਸੇ ਲੁਕੋਏ ਹੋਏ ਨੇ ਮੈਂ ਆਪਦੇ ਤੇਥੇ ਲੁਕੋ ਲੁਕੋ ਕੇ ਸੌ ਸੌ ਕਰਕੇ ਪੈਸੇ ਜੋੜਾ ਹੋਇਆ।
ਹੋਰ ਕਿਹੜੀ ਗੱਲ ਹੈ ਫਿਰ?
ਇਹ ਵਿਚਾਰੀ ਦੀ ਮਾਂ ਬਿਮਾਰ ਆ ਗਈ,
ਇਹੋ ਜਿਹੀ ਕੋਈ ਗੱਲ ਨਹੀਂ ਦੀਦੀ, ਮੈਨੇ ਆਪਣੀ ਮੰਮੀ ਦਾ ਇਲਾਜ ਕਰਾਉਣਾ ਸੀ, ਤਾਂ ਪੈਸਿਆਂ ਦੀ ਲੋੜ ਸੀਗੀ ਮੈਨੂੰ।
ਤਾਂ ਮੈਨੂੰ ਪੈਸੇ ਜੋੜ ਜੋੜ ਦਿੱਤੇ ਆਗੇ। ਕੰਮ ਤੇ ਇਹ ਤਾਂ ਲਾਈ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਘਾਟਾ ਪੈਣਾ, ਤੇਰੀ ਤਨਖਾਹ ਹੁੰਦੀ ਆ, ਵੀ ਕੋਈ ਗੱਲ ਨਹੀਂ ਇੱਥੇ ਵਿਚਾਰੀ ਆ ਜਾਇਆ ਕਰੂਗੀ। ਨਾਲੇ ਇਹ ਸਾਡਾ ਕੋਈ ਮੇਲ ਹੈਗਾ? ਤੂੰ ਤਾਂ ਆਪਣੀ ਭੈਣ ਸਮਝਣਾਗਾ।
ਇਹਨੂੰ ਤਾਂ ਮੈਂ ਆਪਣਾ ਭਰਾ ਸਮਝਿਆ ਦੀਦੀ, ਮੈਂ ਇਹੋ ਜਿਹੀ ਕੋਈ ਗਲਤ ਸੋਚ ਨਹੀਂ ਹੈਗੀ ਸਾਡੀ।
ਫਿਰ ਤੁਸੀਂ ਆਹੀ ਗੱਲ ਮੈਨੂੰ ਪਹਿਲਾਂ ਦੱਸ ਦਿੰਦੇ।
ਤੇਰੇ ਬੁੱਤ 'ਚ ਗੱਲ ਵੜਦੀ ਜੇ ਮੈਂ ਤੈਨੂੰ ਕਹਿ ਦਿੰਦਾ ਦੀ ਮਾਂ ਬਿਮਾਰ ਆ।
ਦੀਦੀ, ਮੈਂ ਤੁਹਾਨੂੰ ਕਿਹਾ ਵੀ ਸੀ ਵੀ ਮੇਰੀ ਮਜਬੂਰੀ ਹੈ, ਤੁਸੀਂ ਮੇਰੀ ਮਜਬੂਰੀ ਸਮਝੀ।
ਜੇ ਮੈਨੂੰ ਤੁਸੀਂ ਪਹਿਲਾਂ ਹੀ ਦੱਸ ਦਿੰਦੇ ਵੀ ਤੇਰੀ ਮੰਮੀ ਬਿਮਾਰ ਸੀ ਤਾਂ ਮੈਂ ਤੁਹਾਡੇ ਤੇ ਅੱਜ ਦਾ ਸ਼ੱਕ ਨਹੀਂ ਸੀ ਕਰਨਾ ਹੈਗਾ।
ਸਭ ਕਹਿਣ ਦੀਆਂ ਗੱਲਾਂ। ਤੇਰੇ ਨਾਲ ਰਹਿੰਦੇ ਨੇ ਮੈਨੂੰ ਪੰਜ ਛੇ ਸਾਲ ਹੋ ਗਏ, ਮੈਨੂੰ ਪਤਾ ਤੂੰ ਅਜੇ ਤੱਕ ਕਿਸੇ ਦੀ ਮਜਬੂਰੀ ਨਹੀਂ ਸਮਝੀ। ਤੂੰ ਜੇ ਤੈਨੂੰ ਇਹ ਦੱਸ
ਦੀਦੀ, ਮੈਂ ਤੁਹਾਨੂੰ ਉਹਦੇ ਦੀ ਕਹਿ ਰਹੀ ਸੀ ਵੀ ਮੇਰੀ ਮਜਬੂਰੀ ਹੈ, ਤੁਸੀਂ ਮੇਰੀ ਮਜਬੂਰੀ ਸਮਝੀ ਨਹੀਂ ਹੈਗੀ।
ਮਜਬੂਰੀ ਦਾ ਮਤਲਬ ਪਤਾ ਕੀ ਹੁੰਦਾ? ਮਜਬੂਰੀ ਦਾ ਮਤਲਬ ਹੁੰਦਾ ਬੰਦੇ ਦੀ ਮਜਬੂਰੀ ਵੀ ਸਭ ਤੋਂ ਵੱਡੀ ਮਜਬੂਰੀ ਹੁੰਦੀ ਆ। ਕੋਈ ਮਜਬੂਰੀ ਦਾ ਇਹ ਅੱਜ ਕੱਲ ਕੋਈ ਮੂਹਰੇ ਨਹੀਂ ਅਗਲੇ ਦੇ ਕਹਿੰਦਾ ਵੀ ਮੈਂ ਮਜਬੂਰ ਆ। ਜਿਹੜਾ ਮਜਬੂਰ ਆ ਉਹੀ ਬੋਲਦਾ ਹੁੰਦਾ। ਨਾਲੇ ਗੱਲ ਸੁਣ, ਜਿਵੇਂ ਤੈਨੂੰ ਦੱਸ ਵੀ ਦਿੰਦਾ ਨਾ ਇਹਦੀ ਮਾਂ ਵਾਸਤੇ ਪੈਸੇ ਚਾਹੀਦਾ, ਤੂੰ ਮੈਨੂੰ ਕਦੇ ਨਹੀਂ ਦੇਣੇ ਸੀਗੇ। ਤੂੰ ਤਾਂ ਅੱਜ ਤੱਕ ਮੈਨੂੰ ਨਹੀਂ ਦਿੱਤੇ। ਮੇਰੀਆਂ ਸੌ ਸੌ ਲੋੜਾਂ ਸ਼ੌਂਕ ਹੀ ਆ, ਮੇਰੇ ਪਿੱਛੇ ਮੈਨੂੰ ਕਦੇ ਆਪਦੇ ਜਿਹੜਾ ਕਿਹੜਾ ਜੀ ਕਰਦਾ ਮੈਂ ਤਾਂ ਕਮਾਉਣੀ ਆ। ਜਿਵੇਂ ਪੁੱਛ ਲੈਂਦਾ ਸੀ ਤੇਰੇ ਕੋਲ ਹੈਗੇ ਤਾਂ ਹੈਗਾ, ਜਿਹੜੀ ਚੀਜ਼ ਮਰਜ਼ੀ ਆ। ਜੇ ਤੂੰ ਪੈਸੇ ਕਮਾਉਣੀ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਇਸ ਘਰ ਦੀ ਸਾਰੀ ਰਾਜ ਬਾਜਾਂ। ਪੈਸਾ ਨਹੀਂ ਸਭ ਕੁਝ ਹੁੰਦਾ, ਲੱਗੀ ਸਮਝ?
ਲੱਕੀ, ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਬਹੁਤ ਵੱਡੀ ਗਲਤੀ ਹੋ ਗਈ।
ਨਾਲੇ ਜੇ ਤੂੰ ਹਟਾਉਣਾ ਨਾ ਇਹਨੂੰ, ਅੱਜ ਹਟਾ ਦੇ ਕੰਮ ਤੋਂ। ਇਹਨੂੰ ਕੰਮ ਦਾ ਘਾਟਾ ਨਹੀਂ ਹੈਗਾ।
ਭੈਣੇ, ਤੂੰ ਵੀ ਮੈਨੂੰ ਮਾਫ ਕਰ ਦੇ।
ਨਹੀਂ, ਮਾਫੀ ਦੀ ਕੋਈ ਗੱਲ ਨਹੀਂ ਦੀਦੀ, ਚੱਲ ਤੁਹਾਨੂੰ ਸਮਝ ਆ ਗਈ, ਠੀਕ ਆ। ਸਾਡੇ ਇਹੋ ਜਿਹੀ ਕੋਈ ਗਲਤੀ ਨਹੀਂ ਸੀ, ਮੈਂ ਤੈਨੂੰ ਭਰਾ ਸਮਝਦੀ ਆ। ਇਹਨੇ ਮੇਰੇ ਇੰਨੀ ਮਦਦ ਕਰੀ ਆ ਬਈ ਮੈਂ ਤਾਂ ਜ਼ਿੰਦਗੀ ਭਰ ਨਹੀਂ ਕਰ ਸਕਦੀ।
ਕੋਈ ਨਾ ਭੈਣੇ, ਪਹਿਲਾਂ ਮੈਂ ਤੈਨੂੰ ਕੰਮ ਤੋਂ ਹਟਾਉਣ ਨੂੰ ਫਿਰਦੀ ਸੀ, ਪਰ ਹੁਣ ਕੰਮ ਤੋਂ ਜਮਾਂ ਨਹੀਂ ਹਟਾਉਂਦੀ ਹੈਗੀ, ਠੀਕ ਹੈ?
ਨਹੀਂ, ਕੋਈ ਦੀਦੀ।
ਚੱਲ ਕੋਈ ਨਾ, ਆ ਜਾਓ ਤੁਸੀਂ।
ਚਲੋ ਤੁਸੀਂ ਚਲੋ ਪਹਿਲਾਂ।
ਚਲੋ।
ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਰਿਸ਼ਤਾ ਕੋਈ ਲਾਲਚ ਤੇ ਸਵਾਰਥ ਨਾ ਹੋਵੇ। ਕਈ ਰਿਸ਼ਤੇ ਬੰਦਿਆਂ ਦੇ ਵਰਦਾਨ ਬਣ ਕੇ ਆਉਂਦੇ ਹੁੰਦੇ ਨੇ ਮੂਹਰੇ, ਪਰ ਗੱਲ ਸਾਰੀ ਸਮਝਣ ਦੀ ਹੈ। ਜਿਹੜਾ ਸਮਝ ਗਿਆ ਤਾਂ ਠੀਕ ਹੈ, ਜਿਹੜਾ ਨਹੀਂ ਸਮਝਿਆ ਉਹ ਐਵੇਂ ਵਹਿਮਾਂ ਚ ਰਹਿ ਜਾਂਦਾ।